ਸਮਝ ਹੀ ਨਹੀਂ ਲੱਗਣ ਡਈ ਇੰਨਾ ਸਮਾਨ ਕਿੱਥੇ ਖੜਾਂਗੇ। ਮੈਨੂੰ ਲੱਗਦਾ ਦੋ ਤਿੰਨ ਵਾਰ ਖੜਨਗੇ ਫੇਰ ਹੀ ਸਹੀ ਰਹੂਗਾ। ਸਮਾਨ ਕਿਹੜਾ ਘਰਾਂ ਦਾ ਥੋੜਾ ਹੁੰਦਾ ਵਾ ਜਿਹੜਾ ਇੱਕੋ ਵਾਰ ਸਾਰਾ ਕੱਪੜਿਆਂ 'ਚ ਵੱਜ ਜਾਊਗਾ। ਦੋ ਤਿੰਨ ਗੇੜੇ ਰਣਜੀਤ ਨੂੰ ਲਾਉਣੇ ਹੀ ਪੈਣੇ ਆ। ਘਰ ਛੱਡ ਕੇ ਜਾਣਾ ਕਿਹੜਾ ਸੌਖੀ ਗੱਲ ਆ।
ਮੰਮੀ, ਆ ਕਾਲਾ ਪੰਡਾਂ ਜਿਹੀਆਂ ਬੰਨੀ ਜਾਂਦੀ ਕੱਪੜੇ ਦੀਆਂ, ਇਹ ਕਿਤੇ ਚੱਲੀ ਏ?
ਤੇ ਤੁਹਾਨੂੰ ਨਹੀਂ ਪਤਾ, ਉਦੋਂ ਦਾ ਰੌਲਾ ਪਾਉਂਦੀ ਆ ਕਿ ਜਾਣਾ ਕਿਰਾਏ ਤੇ, ਕਿਰਾਏ ਤੇ। ਜੇ ਇਹਨਾਂ ਨੇ ਸਾਨੂੰ ਉਹ ਵਾਲੇ ਕ- ਮਕਾਨ ਦੀ ਚਾਬੀ ਨਹੀਂ ਨਾ ਦੇਣੀ ਤੇ ਮੈਂ ਕਿਰਾਏ ਤੇ ਜਾਣਾ। ਮੈਨੂੰ ਲੱਗਦਾ ਇਹ ਮੰਮੀ ਕਿਰਾਏ ਤੇ ਚੱਲੀ ਆ ਤੇ ਰਾਣਾ ਗਿਆ ਵਾ ਆਟੋ ਲੈਣ, ਥੋੜਾ ਬਹੁਤਾ ਸਮਾਨ ਬੰਨ ਲਿਆ ਇਹਨੇ ਤੇ ਇਹਨੇ ਹੁਣ ਚੱਲ ਜਾਣਾ ਜੀ, ਕਿਉਂਕਿ ਸਵੇਰੇ ਮੈਂ ਇਹਨਾਂ ਨਾਲ ਲੜਨ ਦੇ ਬਹਾਨੇ ਲੱਭਣ ਦੀ ਸੀ। ਲਾਗੇ ਮੰਮੀ ਦੁੱਧ ਧਰ ਕੇ ਤੇ ਆਪ ਬਾਹਰ ਚਲ ਗਈ। ਮੈਂ ਆਪਣੇ ਧਿਆਨ ਭਾਂਡੇ ਮਾਂਜੀ ਜਾਵਾਂ, ਦੁੱਧ ਉੱਬਲ ਚੱਲਿਆ, ਉੱਤੇ ਹੀ ਆ ਗਈ। ਇਹਨੇ ਆ ਕੇ ਗੈਸ ਬੰਦ ਕਰ ਦਿੱਤੀ। ਇੰਨਾ ਬੋਲੀ, ਬੜਾ ਹੀ ਬੋਲੀ, ਪਰ ਮੈਂ ਨਹੀਂ ਮੁੜ ਕੇ ਜਵਾਬ ਦਿੱਤਾ। ਮੈਂ ਕਿਹਾ ਇਹਨੂੰ ਬੋਲ ਲੈਣ ਦੇ ਜਿੰਨਾ ਕੁ ਬੋਲਣਾ, ਆਪਣੀ ਭੜਾਸ ਕੱਢ ਲੈਣ ਦੇ। ਮੰਮੀ ਐਵੇਂ ਬਸ ਨਜਾਇਜ਼ ਹੀ ਲੜਾਈ ਵੀ ਇਹ ਬੋਲੇ ਤੇ ਮੈਂ ਰਣਜੀਤ ਨੂੰ ਦੱਸਾਂ ਤੇ ਨਿਕਲਾਂ ਬਾਹਰ।
ਇਹ ਤੇ ਇਸ ਤਰ੍ਹਾਂ ਕਰਦੀ ਆ, ਆਂਦੀ ਆ, ਆ ਨੀ ਲੜਾਈ ਏ ਮੇਰੇ ਵਿਹੜੇ ਥਾਣੀ ਲੰਘ।
ਹਾਂ ਸਹੀ ਗੱਲ।
ਵੀ ਮੇਰੇ ਥਾਣੇ ਨਾ ਮੈਂ ਬੋਲਾਂ ਕਿਸੇ ਤਰੀਕੇ ਦੇ ਨਾਲ।
ਹੁਣ ਮੇਰੇ
ਹੁਣ ਵੇਖੋ ਤੁਸੀਂ ਮੈਨੂੰ ਦੱਸੋ, ਮੈਂ ਚੁੱਪ ਕਰਕੇ ਬੈਠੀ ਆ, ਮੈਂ ਕਿਸੇ ਦੀ ਨਹੀਂ ਸੁਣਨ ਡਈ ਹਨਾ। ਦਿਸਣ ਮੈਨੂੰ ਸਭ ਕੁਝ ਡਿਆ ਵਾ ਕਿ ਕੀ ਹੋਣ ਡਿਆ ਤੇ ਕੀ ਕੋਈ ਕਰਨ ਡਿਆ। ਹੁਣ ਇਹ ਇੱਥੋਂ ਘਰੋਂ ਜਾਊਗੀ ਚੰਗਾ ਲੱਗੂਗਾ?
ਇਹ ਉਹੀ ਤਾਂ ਕਹਿਣ ਆ।
ਹੈ?
ਮੰਮੀ
ਇਹੀ ਮੈਂ ਸੋਚਦੀ ਵੀ ਇੱਥੇ ਰਲ ਕੇ ਦੋਵੇਂ ਜਣੇ ਰਹਿੰਦੀਆਂ ਤੇ ਕੀ ਗੱਲ ਸੀ, ਕਿੰਨੀ ਇੱਜ਼ਤ ਹੋਣੀ ਸੀ ਸਾਡੀ। ਤੇ ਹੁਣ ਇਹ ਆਂਦੀ ਮੈਂ ਜਾਣਾ ਹੈ, ਕਿਰਾਏ ਤੇ ਜਾਣ ਨੂੰ ਵੀ ਤਿਆਰ ਹੋ ਗਈ।
ਤੇ
ਪਤਾ ਨਹੀਂ ਇਹਨੂੰ ਕਿਹਦੀ ਚੁੱਕਣਾ ਆ, ਇਹ ਤੇ ਪੇਕਿਆਂ ਦੇ ਮਗਰ ਹੀ ਲੱਗੀ ਆ ਜ਼ਿਆਦਾ।
ਮੰਮੀ ਮੈਂ ਵੇਖੋ ਤੁਹਾਨੂੰ ਕੱਲ ਦਾ ਸਮਝਾਉਣ ਡਿਆ ਵਾਂ, ਦੇ ਦਿਓ ਚਾਬੀ, ਕਿਰਾਇਆ ਤੇ ਵੇਖੋ ਘਰ ਦਾ ਗੁਜ਼ਾਰਾ ਚੱਲਣਾ ਉਹਨਾਂ ਦਾ।
ਹੋਰ ਮ- ਨਾਲੇ ਨਾ ਵੇਖੋ, ਕਿਰਾਏਦਾਰ ਤੇ ਇਕੱਲਾ ਇਕੱਲਾ ਮਕਾਨ ਥੋੜੀ ਮਿਲਦਾ, ਇੱਕ ਇੱਕ ਕਮਰਾ ਦਿੱਤਾ ਹੁੰਦਾ।
ਮੈਂ ਤੁਹਾਨੂੰ ਵੇਖੋ ਕਿੰਨਾ ਸਮਝਾਉਣ ਡਿਆ ਵਾਂ।
ਹੁਣ ਕੀ ਪਤਾ ਕਿਵੇਂ ਦੇ ਲੋਕ ਆ, ਹੈ ਤਾਂ ਸਾਡੇ ਘਰ ਦਾ ਜੀ ਆ। ਸ਼ੰਮੀ ਹੱਥ ਮੂੰਹ ਨੂੰ ਲੱਗਦੀ ਆ ਤੇ ਐਵੇਂ ਜਾਏਗੀ ਉੱਥੇ ਤੇ ਵਾਧੂ ਘਾਟੂ ਮਿਲਣਗੇ ਇਹਨੂੰ।
ਮੇਰੀ ਸੁਣ ਗੱਲ, ਜਿਹਦੀ ਇੱਥੇ ਨਹੀਂ ਬਣੀ ਉੱਥੋਂ ਕਿੱਥੋਂ ਬਣਨੀ ਆ? ਤੇ ਆਪਣੇ ਕੀ ਜਾਊਗੀ ਤੇ ਬਣੂਗੀ ਇਹਦੀ, ਬਗਾਨੇ ਦੇ ਘਰ ਇਹਦੀ ਨਹੀਂ ਬਣਨੀ ਹੁਣ।
ਨਹੀਂ ਮੰਮੀ, ਇਹੋ ਤੇ ਕਹਿੰਦੀ ਆ, ਜੇ ਉਹਨਾਂ ਦੀਆਂ ਚੱਲ ਭਈਆਂ ਨੀਆਂ ਨੂੰ ਵੀ ਉਹ ਹੁੰਦੀਆਂ ਮਕਾਨ ਜ਼ਿਆਦਾ ਉਹੀ ਕਿਰਾਏ ਤੇ ਰਹਿੰਦੀਆਂ, ਉਹ ਵੀ ਇਹਦੀਆਂ ਲੜਾਕੀਆਂ ਹੁੰਦੀਆਂ ਵਾ, ਐਵੇਂ ਜਾ ਕੇ ਉਹਨਾਂ ਨਾਲ ਲੜੇਗੀ ਤੇ
ਗੰਦੇ ਲਿਆਂਦੇ ਆ।
ਸੀ ਸੀਮਾ, ਤੈਨੂੰ ਪਤਾ ਵਾ ਮੈਂ ਤੈਨੂੰ ਰਾਣੇ ਨੂੰ ਵੈਸੇ ਕਹਿ ਬੈਠਾ ਵੀ ਕਿਰਾਏ ਤੇ ਚੱਲ ਜਾਓ ਇੱਥੇ, ਉਹ ਤੇ ਸੱਚੀ ਮੁੱਚੀ ਮੰਮੀ ਕਿਰਾਏ ਤੇ ਚੱਲੇ ਆ।
ਸਾਡੇ ਘਰ ਦਾ ਨਾਂ ਹੀ ਬਦਨਾਮ ਹੋਣਾ ਵਾ।
ਤੁਸੀਂ ਹਜੇ ਵੀ ਸੋਚਣ ਦੇ ਵੀ ਚਾਬੀ ਦਵਾਂ ਕਿ ਨਾ ਦਵਾਂ।
ਵੇ ਪੁੱਤ, ਤੂੰ ਕਵੇ ਚਾਹੇ ਨਾ ਕਵੇ, ਤੇਰੇ ਕਹਿਣ ਤੋਂ ਬਗੈਰ ਹੀ ਉਹਨਾਂ ਕਿਰਾਏ ਤੇ ਜਾਣਾ ਸੀ। ਜਦੋਂ ਮੈਂ ਚਾਬੀ ਨਹੀਂ ਦੇਣ ਡਈ ਹਾਂ ਤਾਂ ਉਹਨਾਂ ਨੇ ਕਿਰਾਏ ਤੇ ਨਹੀਂ, ਉਹਨਾਂ ਨੇ ਇਸ ਘਰ 'ਚ ਨਹੀਂ ਰਹਿਣਾ, ਉਹਨਾਂ ਨਿਕਲਣਾ ਹੀ ਨਿਕਲਣਾ।
ਪਰ ਚੱਲ ਮੰਮੀ, ਹੁਣ ਵੇਖੋ, ਹੁਣ ਤੇ ਪੂਰੀ ਤਿਆਰੀ ਹੋ ਗਈ ਆ। ਹੁਣ ਦੱਸੋ ਤੁਸੀਂ ਕੀ ਸੋਚਿਆ ਜੇ?
ਕਿਰਾਏ ਤੇ ਭੇਜੋਗੇ ਇਹਨਾਂ ਨੂੰ? ਹੈ ਤਾਂ ਆਪਣੇ ਘਰ ਦੇ ਬੱਚੇ ਹੀ ਆ, ਤੇ ਸੋਚੋ, ਕਿਰਾਏ ਤੇ ਭੇਜੋਗੇ ਇਹਨਾਂ ਨੂੰ? ਕਰਨਾ ਕੀ ਜੇ, ਜੋ ਇਹ ਕਹਿੰਦੇ ਸਹੀ ਕਹਿੰਦੇ ਆ, ਕਿਉਂਕਿ ਉਹਨੇ ਇੱਕ ਜਿੱਦ ਫੜੀ ਆ ਵੀ ਮੈਂ ਕਿਰਾਏ ਤੇ ਜਾਣਾ ਵਾ ਹੁਣ, ਕਿ ਇਹਨਾਂ ਨੇ ਚਾਬੀ ਨਹੀਂ ਦਿੱਤੀ, ਤੇ ਹੁਣ ਉਹਨੇ ਜਾ ਕੇ ਹੀ ਰਹਿਣਾ ਜੇ।
ਮੈਨੂੰ ਇਹ ਦੱਸੋ,
ਤੇ ਤੁਸੀਂ ਸੋਚ ਲਓ ਹੁਣ ਵੀ, ਕਿਰਾਏ ਤੇ ਉਹਨੂੰ ਨਾ ਭੇਜੋ, ਦੇ ਦਿਓ ਚਾਬੀ ਉਹਨੂੰ।
ਤੂੰ ਹੀ ਮੈਨੂੰ ਮਜਬੂਰੀ ਕਰਨ ਡਿਆ ਜੇ, ਮੈਨੂੰ ਮਜਬੂਰ ਕਰਨ ਡਿਆ ਤੇ ਚਾਬੀ ਦੇ ਦਿਓ, ਚਾਬੀ ਦੇ। ਜੇ ਮੈਂ ਤੁਹਾਨੂੰ ਨਹੀਂ ਇਸ ਘਰ ਚ ਮਰੋ, ਇੱਕੋ ਥਾਂ ਤੇ ਰਹੋ, ਉਹ ਨਹੀਂ ਤੁਸੀਂ ਰਹਿਣ ਨੂੰ ਤਿਆਰ, ਮਗਰ ਮੈਨੂੰ ਆਂਦੇ ਵੀ ਚਾਬੀ ਦੇ ਕੇ ਤੂੰ ਵਿਹਲੀ ਹੋ ਜਾ, ਦੇ ਦੇ ਚੱਲ। ਲਓ ਦੇ ਦਿੰਨੀ ਮੈਂ ਚਾਬੀ।
ਅਸੀਂ ਤੇ ਅਸੀਂ ਤੇ ਤਾਂ ਕਹਿੰਦੇ ਪਏ ਆ, ਉਹਦੀ ਨਹੀਂ ਬਣਦੀ ਪਈ ਘਰ ਦੇ ਵਿੱਚ, ਐਵੇਂ ਕੱਲ ਨੂੰ ਕਲੇਸ਼ ਵਧੂਗਾ, ਜੇ ਕਿਸੇ ਨੂੰ ਕੁਛ ਹੋ ਗਿਆ ਤੇ ਫੇਰ ਫੇਰ ਜੋ ਪਛਤਾਉਣਾ, ਤਾਂ ਹੀ ਕਰਕੇ ਤੇ ਕਹਿਣਾ, ਨਾਲੇ ਸਾਨੂੰ ਚੰਗਾ ਲੱਗੂਗਾ ਇੱਕ ਭਰਾ ਕਿਰਾਏ ਤੇ ਰਹੂਗਾ?
ਨਾਲੇ ਮੰਮੀ, ਨਹੀਂ ਮੰਮੀ ਜੇ,
ਤੁਹਾਨੂੰ ਚੰਗਾ ਲੱਗੂਗਾ ਵੀ ਤੁਹਾਡਾ ਪੁੱਤ ਕਿਰਾਏ ਤੇ ਰਹਿਣ ਦਿਆ ਵਾ?
ਨਾਲੇ ਤੁਸੀਂ ਮੈਨੂੰ ਕਹਿੰਦੇ ਜੇ ਵੀ ਇੱਕੋ ਥਾਂ ਤੇ ਰਹੋ ਮਰੋ, ਤੇ ਕੀ ਗੱਲ ਮੈਂ ਰਹਿਣ ਨਹੀਂ ਡਈ? ਜੇ ਉਹਨੇ ਕਿਹਾ ਵਾ ਵੀ ਮੈਂ ਰਸੋਈ 'ਚ ਰੋਟੀ ਪਕਾਉਣੀ ਤੁਹਾਡੇ 'ਚ, ਤੇ ਕੀ ਮੈਂ ਬੋਲੀ ਆ? ਮੈਂ ਕਿਹਾ ਚੱਲ ਪਕਾ ਲਾ। ਜੇ ਇਹਦੇ ਵਰਗੀ ਹੁੰਦੀ ਨਾ ਤੇ ਮੇਰੇ ਕੋ ਨਾ ਰਸੋਈ ਹੁੰਦੀ ਤੇ ਮੈਂ ਇਹਨੂੰ ਕਹਿੰਦੀ, ਇਹਨੇ ਕਦੀ ਵੀ ਨਹੀਂ ਮੈਨੂੰ ਅੰਦਰ ਪੈਰ ਪਾਉਣ ਦੇਣਾ। ਹੋਰ ਮੈਂ ਕਿਵੇਂ ਸਹਿਮਤੀ ਕਰਾਂ ਇਹਦੇ ਨਾਲ? ਸਹਿਮਤੀ ਕਰਕੇ ਤੇ ਤੁਰਨੀ ਆ।
ਮੇਰਾ ਤਾਂ ਦਿਮਾਗ ਕੰਮ ਨਹੀਂ ਕਰਦਾ, ਮੈਂ ਕੀ ਕਰਾਂ ਤੇ ਕੀ ਨਹੀਂ। ਆਖਰ ਤੇ ਮੈਨੂੰ ਕੀ ਕਰਨਾ ਪੈਣਾ? ਤੁਹਾਡੀਆਂ ਲੜਾਈਆਂ ਨੂੰ ਸਮਾਪਤ ਕਰਨ ਵਾਸਤੇ ਮੈਨੂੰ ਚਾਬੀ ਦੇਣੀ ਪਊਗੀ, ਦੇ ਦੂੰਗੀ। ਜੋ ਮੇਰੇ ਕੋਲ ਹੈਗਾ ਇਹ ਵੀ ਮੈਂ ਹੱਥੋਂ ਬੇਹੱਥ ਹੋ ਜਾਊਂਗੀ, ਤੁਹਾਨੂੰ ਦੇ ਦੂੰਗੀ। ਤੁਹਾਡੇ ਆਸਰੇ ਫਿਰ ਤੁਹਾਡੇ ਮੂੰਹਾਂ ਵੱਲ ਵੇਖਿਆ ਕਰੂੰਗੀ, ਕਦੀ ਉਹਦੇ ਵੱਲ ਤੇ ਕਦੀ ਤੇਰੇ ਵੱਲ, ਵੀ ਮੈਨੂੰ ਕੋਈ ਕੀ ਕਹਿੰਦਾ ਤੇ ਕੋਈ ਕੀ ਦਿੰਦਾ।
ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਇਤਨਾ ਕੋ ਲੱਗਦਾ ਵਾ ਤੁਸੀਂ ਸਾਡੇ ਮੂੰਹ ਵੱਲ ਵੇਖੋਗੇ? ਕੀ ਗੱਲ, ਆਪਾਂ ਤੁਹਾਡੇ ਪੁੱਤ ਨਹੀਂ? ਤੁਹਾਨੂੰ ਲੱਗਦਾ ਨਹੀਂ ਕਿ ਆਪਾਂ ਤੁਹਾਨੂੰ ਤੁਹਾਨੂੰ ਖਰਚਾ ਦੇਵਾਂਗੇ?
ਉਹ ਤੇ ਟਾਈਮ ਦੱਸੂਗਾ ਨਾ ਪੁੱਤ, ਦੱਸੂਗਾ ਟਾਈਮ।
ਦੱਸੋ, ਵੇਖੋ, ਤੁਹਾਡੇ ਪੁੱਤ ਦੋਵੇਂ ਹੀ ਚੰਗੇ ਆ, ਦੋਵੇਂ ਚੰਗੇ ਆ ਨਾ, ਹੁਣ ਆ ਵੀ ਤੇ ਚੰਗੀ ਆ, ਹੁਣ ਉਹ ਨਹੀਂ ਸਾਡੇ ਚ ਰਲਦੀ ਪਈ, ਕੁਛ ਨਾ ਕੁਛ ਤੇ ਤੁਹਾਨੂੰ ਹੀ ਸੋਚਣਾ ਪੈਣਾ ਵਾ।
ਚੰਗੇ ਤੇ ਤੁਸੀਂ ਹੈਗੇ ਜੇ, ਤੇ ਇੱਕ ਜਣਾ ਨਹੀਂ ਚੰਗਾ ਤਾਂ ਉਹਦੇ ਕਰਕੇ ਸਾਰੇ ਘਰ ਦਾ ਖਲੇਰਾ ਪੈ ਗਿਆ, ਉਹ ਚੰਗਾ? ਜੋ ਵੀ ਚੰਗੀ ਹੁੰਦੀ ਤੇ ਕਿੰਨਾ ਚੰਗਾ ਹੁੰਦਾ।
ਤੁਹਾਡੇ
ਇਸ ਤਰ੍ਹਾਂ
ਮੰਮੀ, ਮੇਰੀ
ਸਾਰੇ
ਹੀ ਪੁੱਤ ਬਦਲਦੇ ਕੋਈ ਟਾਈਮ ਨਹੀਂ ਲੱਗਦਾ ਹੁੰਦਾ।
ਸੁਣੋ ਗੱਲ,
ਕਿਹਦਾ ਮਨ ਕਦੋਂ ਬਦਲ ਜਾਣਾ ਉਹਦੇ ਮਨ ਨੂੰ ਪਤਾ, ਮੈਨੂੰ ਨਹੀਂ ਪਤਾ।
ਮੇਰੀ ਮੇਰੀ ਗੱਲ ਸੁਣੋ।
ਤੁਸੀਂ ਜੋ ਆਂਦੇ ਮੈਂ ਚਾਬੀ ਦੇਣ ਨੂੰ ਤਿਆਰ ਹੈ, ਹੋਰ ਦੱਸੋ ਕੀ ਕਹਿੰਦੇ ਜੇ ਕਰਾਂ?
ਆਹੋ, ਦੇ ਦਿਓ ਚਾਬੀ, ਮੈਂ ਵੀ
ਦੇ ਦੇਣੀ ਮੈਂ ਚਾਬੀ।
ਨਹੀਂ, ਨਿੱਤ ਦੀ ਲੜਾਈ ਰਹੇਗੀ ਮੰਮੀ, ਜੇ ਇੱਥੇ ਰੱਖੋਗੇ ਤੇ ਨਿੱਤ ਦੀ ਲੜਾਈ, ਕਦੀ ਉਹ ਮੇਰੇ ਨਾਲ ਲੜ ਲੈਂਦੀ, ਕਦੀ ਰਾਧਾ ਨਾਲ।
ਇਹੋ ਕਹਿਣ ਲੱਗਾ ਵਾਂ।
ਰਾਧਾ ਤੇ ਅਜੇ ਚੁੱਪ ਕੀਤੀ ਰਹਿੰਦੀ ਆ, ਤੇ ਜਦੋਂ ਉਹਨੂੰ ਗੁੱਸਾ ਚੜ ਗਿਆ ਨਾ, ਤੇ ਇਹ ਨਾ ਹੋਏ ਉਹਨਾਂ ਦੇ ਗੁੱਤੋਂ ਹੱਥ ਆਈ ਹੋਈ ਉਹਦੇ ਸਿੰਮੀ ਦੀ, ਫਿਰ ਤੁਸੀਂ ਕਹਿਣਾ ਵੀ ਮੇਰੀ ਧੀ ਨੂੰ ਅੱਗੇ ਤੇ ਇੱਕ ਚਪੇੜ ਮਾਰ ਦਿੱਤੀ ਉਹਨੇ, ਤੇ ਉਹਨੇ ਹੁਣ ਘੱਟ ਨਹੀਂ ਜੇ ਕਰਨੀ, ਉਹਦੇ ਹੱਥ ਖੁੱਲੇ ਜੇ ਰਾਧਾ ਦੇ, ਤੇ ਸਾਡੇ ਕੋਲ ਵੇਖਿਆ ਨਹੀਂ ਜੇ ਜਾਣਾ ਹੈਗਾ। ਤੇ ਚੁੱਪ ਕਰਕੇ ਉਹਨੂੰ ਚਾਬੀ ਫੜਾਓ ਤੇ ਜਾਣ ਦੋ ਇਹਨੂੰ ਉਸ ਘਰ 'ਚ। ਕਿਤੇ ਜਾਵਾਂਗੇ, ਤੁਸੀਂ ਵੀ ਚੱਲ ਜਾਓ, ਫੇਰਾ ਮਾਰੋਗੇ, ਆਪੇ ਸਾਡੀ ਵੀ ਕਿਤੇ ਸੁਲਾਹ ਹੋ ਜਾਏਗੀ ਤੇ ਆਪਾਂ ਵੀ ਮਾਰਵਾਂਗੇ ਜੇ ਸਾਨੂੰ ਬੁਲਾਏਗੀ, ਤੇ ਜੇ ਨਹੀਂ ਬੁਲਾਏਗੀ ਤੇ ਆਪਾਂ ਆਪਣੇ ਘਰ ਰਾਜੀ, ਤੂੰ ਆਪਣੇ ਘਰ ਰਾਜੀ।
ਹੈ
ਪਰ ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਵਾਂ, ਮੈਨੂੰ ਮਾਸਾ ਨਹੀਂ ਚੰਗਾ ਲੱਗਣ ਦਿਆ, ਮੇਰਾ ਮੇਰਾ ਦਿਲ ਨਹੀਂ ਲੱਗਣਾ ਰਾਣੇ ਤੋਂ ਬਿਨਾਂ, ਕਿਉਂਕਿ ਵੇਖੋ ਨਾ, ਹੁਣ ਰਾਣਾ ਤੁਰਿਆ ਫਿਰਦਾ ਸਾਨੂੰ ਨਜ਼ਰ ਆਉਂਦਾ, ਵਧੀਆ ਲੱਗਦਾ ਵਾ, ਦੋਵਾਂ ਭਰਾਵਾਂ 'ਚ ਪਿਆਰ ਰਹਿੰਦਾ ਵਾ। ਹੁਣ ਜੇ ਰਾਣਾ ਦੂਰ ਹੀ ਚਲ ਗਿਆ ਤੇ ਕਿੰਨਾ ਮੈਨੂੰ ਮੁਸ਼ ਕਿੰਨਾ ਪਛਤਾਵਾ ਹੋਣਾ ਮੈਨੂੰ।
ਇਹ
ਪਛਤਾਵਾ ਤੇ ਹੋਣਾ ਹੀ ਹੋਣਾ, ਤੁਹਾਡਾ ਦਿਲ ਨਹੀਂ ਲੱਗਣਾ। ਕਿੰਨਾ ਸੌਖਿਆ ਆਂਦੇ ਜੇ ਅੰਦਰ, ਜੇ ਪੈਲੀਆਂ ਦਾ ਕੰਮ ਨਹੀਂ ਹੋਇਆ ਹੁੰਦਾ ਤਾਂ ਉਹਨੂੰ ਕਹਿ ਦਿੰਦੇ, ਚੱਲ ਉਹ ਮਾੜਾ ਮੋਟਾ ਕਰ ਵੀ ਦਿੰਦਾ, ਤੇ ਜਦੋਂ ਉਹ ਦੂਰ ਹੋ ਗਿਆ ਤਾਂ ਉਹਨੇ ਕਰਨਾ।
ਫੋਨ ਤੇ ਤਾਂ ਉਹਨੇ ਕਦੀ ਗੱਲ ਨਹੀਂ ਸੁਣੀ, ਉਹਨੇ ਉਹਦੀ ਵਹੁਟੀ ਨੇ ਕਹਿਣਾ ਤੂੰ ਕੀ ਕਰਨ ਜਾਣਾ ਹੁਣ, ਤੂੰ ਕਦਾ ਉਹਨਾਂ ਦੇ ਕੰਮ ਕਾਰ ਕਰਨਾ ਈ।
ਰਾਣਾ ਤੇ ਸੀਮਾ ਸਹਿਮਤ ਰਹਿੰਦਾ ਸਾਡੇ ਨਾਲ, ਪਰ ਜਿਹੜੀ Shammi ਆ ਨਾ, ਉਹ ਨਹੀਂ ਬਣਨ ਦਿੰਦੀ। ਹੁਣ ਉਹਨੇ ਆਪਣੀ ਜਨਾਨੀ ਦੀ ਵੀ ਸੁਣਨੀ ਆ, ਤੇ ਜੇ ਉਹਦੀ ਨਹੀਂ ਸੁਣੂਗਾ ਤੇ ਘਰ 'ਚ ਕਲੇਸ਼ ਪਿਆ ਰਹੂਗਾ। ਉਹਨੇ ਮੈਨੂੰ ਪੰਜਾਹ ਵਾਰੀ ਤੇ ਕਿਹਾ ਵਾ, ਕਹਿੰਦਾ ਮੇਰੇ ਨਾਲ ਲੜ ਪੈਂਦੀ ਆ। ਤੇ ਦੱਸੋ ਫਿਰ।
ਇਸੇ ਕਰਕੇ ਪੁੱਤ ਮੈਂ ਚਾਬੀ ਨਹੀਂ ਦਿੰਦੀ ਵੀ ਨਹੀਂ ਜਾਣਗੇ, ਤੇ ਜੇ ਘਰ ਰਹਿ ਕੇ ਉਹ ਸਿਆਪਾ ਰਿਹਾ ਤੇ ਚਾਬੀ ਤੇ ਮੈਨੂੰ ਦੇਣੀ ਪੈਣੀ ਇਹਨਾਂ ਨੂੰ। ਹੈਗਾ ਕਿੱਥੇ ਹੈ ਰਾਣਾ?
ਉਹ ਗਿਆ ਜੇ ਆਟੋ ਲੈਣ ਗਿਆ, Shammi ਕੱਲੀ ਉਧਰ ਕੱਪੜੇ ਦਈ ਜੇ ਪੰਡਾਂ ਬੰਨਣ।
ਉਧਰ ਹੀ ਜੇ। ਆ ਆ ਗਿਆ ਵਾ, ਉਹ ਆ ਲੰਘ ਗਿਆ ਅੰਦਰ ਨੂੰ, ਮੈਂ ਵੇਖਿਆ। ਜਾਓ ਤੁਸੀਂ, ਰਾਣਾ ਵੀ ਹੁਣ ਅੰਦਰ ਗਿਆ ਵਾ ਤੇ ਜਾ ਕੇ ਗੱਲ ਕਰੋ, ਕੁਛ ਸੋਚ ਲਓ, ਅਜੇ ਵੀ ਸੋਚ ਲਓ, ਮੌਕਾ ਹੈਗਾ ਜੀ। ਜੇ ਤੇ ਮੰਨਦੇ ਆ ਨਾ ਤੇ ਮਨਾ ਲਓ। ਆਪਾਂ ਗਏ ਨਾ ਸਾਡੇ ਵੱਲ ਵੇਖ ਕੇ ਭੜਕ ਉੱਠਦੇ ਆ। ਤੁਸੀਂ ਜਾਓ ਮੰਮੀ, ਗੱਲ ਕਰਕੇ ਆਓ।
ਮੰਮੀ, ਗੱਲ ਗੁੱਸੇ 'ਚ ਨਾ ਕਰਿਓ, ਪਿਆਰ ਨਾਲ ਹੀ ਕਰਿਓ, ਵੀ ਪਿਆਰ ਨਾਲ ਸਮਝਾਇਓ।
ਆਹ
ਜੇ ਮੰਨ ਗਏ ਨਾ ਤੇ ਇਹੋ ਹੀ ਘਰ ਵਧੀਆ ਲੱਗੂਗਾ ਸਾਨੂੰ।
ਜਾਓ ਤੁਸੀਂ ਕਰੋ ਤੇ ਸਹੀ ਗੱਲ।
ਕਹਿੰਦੇ ਨਾ ਜਿੰਨੀਆਂ ਜਿੰਨੇ ਜੀ ਓਨੀਆਂ ਰੌਣਕਾਂ।
ਓਨੀਆਂ ਹੀ ਰੌਣਕਾਂ।
ਕੋਈ ਨਹੀਂ, ਮੈਂ ਜਾਨੀ ਆ, ਕੋਈ ਨਹੀਂ, ਚਾਬੀ ਦੇ ਦੇਣੇ, ਹੱਸਣ ਖੇਡਣਗੇ, ਆਪੇ ਆਉਣਗੇ ਇੱਧਰ।
ਤੇ ਜੇ ਨਹੀਂ ਮੰਨਣਗੇ, ਚਾਬੀ ਲੈ ਜਿਓ ਤੇ ਰਾਣੇ ਨੂੰ ਦੇ ਦਿਓ।
ਚੁੱਪ ਕਰਕੇ ਚਾਬੀ ਫੜਾ ਆਇਓ।
ਤੇ ਚਾਬੀ ਤੇ ਫਿਰ ਦੇਣੀ ਪੈਣੀ ਜੇ ਉਹਨਾਂ ਨਹੀਂ ਰਹਿਣਾ ਤੇ ਆਪਣੇ ਘਰ ਉਧਰ ਨਾਲ ਦੇ ਪਾਸੇ ਜਾ ਕੇ ਰਹਿਣਗੇ। ਵੇਹਨੀ ਆ ਕੀ ਕਹਿੰਦੇ ਆ, ਕੋਈ ਨਹੀਂ।
ਆਓ ਚਲੋ ਜਾਓ ਵੇਖੋ।
ਹਾਂ ਫਿਰ ਘਰ ਤੇ ਆਪਣਾ ਤੇ ਘਰ ਆਪਣਾ ਹੋਏਗਾ ਨਾ, ਕਿਰਾਇਆ ਤੇ ਤੇ ਨਹੀਂ ਨਾ ਧੱਕੇ ਖਾਣਗੇ। ਇਹ ਤਾਂ ਹੋਏਗਾ ਨਾ ਆਪਣੇ ਘਰ ਬੈਠੇ ਆ।
ਸੀਮਾ, ਇਸ ਵੇਲੇ ਸਭ ਤੋਂ ਜ਼ਿਆਦਾ ਦੁੱਖ ਮੈਨੂੰ ਲੱਗਣ ਦਿਆ ਵਾ ਵੀ ਮੇਰਾ ਛੋਟਾ ਵੀਰ ਕਿਰਾਏ ਤੇ ਚੱਲਿਆ ਵਾ।
ਲੈ ਭਾਵੇਂ ਮੇਰਾ ਪਿਆਰ Shammi ਨਾਲ ਨਹੀਂ ਵੀ ਆ, ਪਰ ਰੌਣਕ ਤੇ ਹੈਗੀ ਨਾ ਘਰ 'ਚ, ਅੰਦਰ ਬਾਹਰ ਨਿਕਲਦੀ ਵੜਦੀ ਵਹਿੰਦੀ ਹੁੰਨੀ ਆ। ਚੱਲ ਪਹਿਲੋਂ ਮੇਰੇ ਆਖੇ ਵੀ ਲੱਗਦੀ ਰਹਿੰਦੀ, ਹੁਣ ਆ ਹੁਣ ਪਤਾ ਨਹੀਂ ਕਿਹੜੀ ਚੁੱਕਣਾ 'ਚ ਆ ਕੇ ਤੇ ਮੇਰੇ ਨਾਲ ਬੋਲਦੀ ਨਹੀਂ ਹੈਗੀ। ਹੁਣ ਤੇ ਮੈਨੂੰ ਵੇਖ ਨਹੀਂ ਸਿਖਾਉਂਦੀ, ਜਦੋਂ ਮੈਨੂੰ ਵੇਖ ਲੈਂਦੀ ਉਦੋਂ ਹੀ ਬਸ ਲੜਨ ਲਈ ਤਿਆਰ ਹੋ ਜਾਂਦੀ ਆ।
ਪਤਾ ਨਹੀਂ ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ, ਕਿੰਨੇ ਸਾਡੇ ਘਰ ਦਾ ਪਾੜ ਪਾਤਾ ਵਾ।
ਗਈ ਮੰਮੀ ਹੁਣ ਵੇਖੋ, ਜੇ ਤੇ ਸਮਝ ਜੇਗੀ ਤੇ ਵਧੀਆ ਗੱਲ, ਤੇ ਜੇ ਨਾ ਸਮਝੀ ਫਿਰ ਇਹਨਾਂ ਨੇ ਜਾਣਾ ਹੀ ਜਾਣਾ। ਸਮਾਨ ਜਿਵੇਂ ਉਹਨੇ ਪੈਕ ਕਰ ਲਿਆ ਨਾ, ਮੇਰੇ ਮੈਨੂੰ ਪੱਕਾ ਪਤਾ ਵਾ ਵੀ ਇਹਨੇ ਅੱਜ ਘਰੋਂ ਨਿਕਲਣਾ ਹੀ ਨਿਕਲਣਾ ਜੀ।
ਚੱਲ ਵੇਖੀਏ ਫਿਰ ਕੀ ਕਰਦੇ ਆ।
ਨਹੀਂ ਮੈਂ ਨਹੀਂ ਜਾਣਾ, ਮੰਮੀ ਗਏ ਆਪੇ ਗੱਲ ਕਰਕੇ ਆਉਣਗੇ।
ਹਾਂ।
ਆ ਗਏ ਜੇ? ਮੇਰੀ ਗੱਲ ਸੁਣੋ, ਆਪਾਂ ਨੂੰ ਕੁਝ ਨਾ ਕੁਝ ਕਰਨਾ ਪੈਣਾ ਵਾ, ਸਮਾਨ ਜ਼ਿਆਦਾ ਵਾ, ਆਟੋ ਤੇ ਕਿੱਦਾਂ ਚੱਲ ਜੂਗਾ?
ਓਏ ਆਟੋ ਤੇ ਜਾਣਾ ਪਤਾ ਦੋ ਵਾਰੀ ਜਾਊਗਾ, ਹੋਰ ਕੀ ਕਰ ਸਕਦੇ ਆ।
ਇੱਕ ਤੇ ਤੁਹਾਡੇ ਕੱਪੜੇ ਬੜੇ ਆ। ਮੇਰੀ ਗੱਲ ਸੁਣੋ, ਜਾਂ ਤਾਂ ਥੋੜੇ ਜਿਹੇ ਕੱਪੜੇ ਇੱਥੇ ਰਹਿਣ ਦੀਏ, ਜਿਹੜੇ ਵਰਤੋਂ 'ਚ ਕੱਪੜੇ ਆ ਨਾ ਉਹ ਲੈ ਜਾਈਏ, ਇੱਕ ਅਲਮਾਰੀ ਲੈ ਜਾਈਏ, ਇੱਕ ਰਹਿਣ ਦੀਏ।
ਮੇਰੀ ਗੱਲ, ਸਾਡਾ ਮੋਟਾ ਮੋਟਾ ਸਮਾਨ ਹੈ ਨਾ ਜਿਹੜਾ ਲੋੜ ਵਾਲਾ ਵਾ, ਉਹ ਚੁੱਕ ਲਾ ਤੂੰ।
ਹਾਂ,
ਤੇ ਤੈਨੂੰ ਪਤਾ ਠੰਡ ਸ਼ੁਰੂ ਹੋ ਗਈ ਥੋੜੀ ਜੀ ਨਾ, ਆਹ ਗਰਮ ਕੱਪੜੇ ਚੁੱਕ ਲਾ ਤੇ ਬਾਕੀ ਇਦਾਂ ਕਰਦੇ ਆ, ਬਾਅਦ ਚ ਲੈ ਜਾਊਂਗਾ ਮੈਂ ਕਿਸੇ ਹਿਸਾਬ ਤਰੀਕੇ ਨਾਲ, ਹੌਲੀ ਹੌਲੀ ਕਰਕੇ ਲੈ ਜਾਊਂਗਾ ਆਪਣੇ ਆਪ ਹੀ।
ਘਰ ਛੱਡਣੇ ਰਣਜੀਤ ਕਿਹੜਾ ਸੌਖੇ ਆ। ਹਾਂ, ਕਦੋਂ ਦੀ ਸਮਾਨ ਬੰਨਣ ਦੀ ਆ, ਕੱਲੀ ਜਾਣੀ ਨੂੰ ਸਮਝ ਹੀ ਨਹੀਂ ਆਉਣ ਡਈ ਕੀ ਬੰਨਾ ਤੇ ਕੀ ਨਾ ਬੰਨਾ। ਵੈਸੇ ਮਨ ਜਿਹਾ ਹੀ ਖਰਾਬ ਹੋਈ ਜਾਣ ਡਿਆ ਵਾ।
ਤੇ ਹੋਰ ਤੇ ਜਾਣ ਨੂੰ ਦਿਲ ਨਹੀਂ ਕਰਨ ਦਿਆਂ, ਕੀ ਕਰੀਏ ਪਰ।
ਮਜਬੂਰੀ ਆ, ਜਾਣਾ ਹੀ ਪੈਣਾ ਵਾ।
ਘਰਾਂ ਦੇ ਸਿਆਪੇ ਕਿਹੜਾ ਮਾਣ ਹੈ।
ਤਾਂ ਸਮਾਨ ਚੁੱਕਣਾ ਸੌਖਾ ਵਾ?
ਆਪ ਤੇ ਉਹਨਾਂ ਨੂੰ ਆਪਣੇ ਘਰ ਬਿਠਾ ਲਿਆ, ਸਾਡਾ ਕੀ ਸੋਚਿਆ ਇਹਨਾਂ ਨੇ?
ਥੋੜੇ ਦਿਨ ਹੋਏ ਆ ਬੈੱਡ ਲਿਆਂਦਾ ਸੀ ਨਵਾਂ ਹੀ ਹਾਲੀ, ਇੱਥੇ ਫਿੱਟ ਕਰਾਇਆ ਤੇ ਹੁਣ ਫੇਰ ਚੁੱਕਣਾ ਪੈਣਾ। ਇੰਨੀਆਂ ਵੱਡੀ ਵੱਡੀ ਚੀਜ਼ਾਂ ਚੁੱਕਣੀਆਂ ਸੌਖੀਆਂ ਕਿਤੇ ਹੈ? ਕੀ ਕਰ ਸਕਦੇ ਹੁਣ ਮੈਂ?
ਰਣਜੀਤ, ਉਹਨਾਂ ਨੂੰ ਕੀ ਲੋੜ ਹੈ ਕੁਝ ਕਹਿਣ ਦੀ? ਜੋ ਮਰਜ਼ੀ ਅਸੀਂ ਕਰਦੇ ਰਹੀਏ, ਅਗਲੇ ਵੇਖਦੇ ਆ ਤੇ ਗਾਂਹ ਲੰਘ ਜਾਂਦੇ ਆ। ਉਹਨਾਂ ਨੇ ਤੇ ਇੱਕ ਵਾਰੀ ਨਹੀਂ ਮੈਨੂੰ ਕਿਹਾ ਕਿ ਤੂੰ ਕਿੱਧਰ ਸਮਾਨ ਬੰਨਣ ਡਈ ਆ, ਚੱਲੇ ਜੇ ਕਿਤੇ ਨਾ।
ਉਹਨਾਂ
ਮੈਨੂੰ ਤਾਂ ਲੱਗਦਾ ਖੁਸ਼ ਹੋਣ ਡਏ ਆ ਉਹ।
ਯਾਰ ਉਹਨਾਂ ਨੂੰ ਵੀ ਲੋੜ ਆ ਦੱਸ ਹੈ ਜੇ ਤੇ ਹੋਰ ਕੀ।
ਸਾਰਾ ਕੁਝ ਉਹ ਵਰਤਣਗੇ।
ਮੈਂ ਤੇ ਯਾਰ ਮੰਮੀ ਨੂੰ ਹੁਣ ਕਿੰਨੀ ਵਾਰੀ ਕਹਿ ਕੇ ਵੇਖ ਲਿਆ ਵਾ ਵੀ ਉਧਰ ਦੇ ਘਰ ਦੀਆਂ ਦੇ ਦਿਓ ਚਾਬੀਆਂ, ਨਹੀਂ ਮੰਨਦੇ ਅਗਲੇ ਦਿਨ। ਹੁਣ ਕੀ ਕਰ ਸਕਦੇ ਹੁਣ? ਹੁਣ ਜਾਣਾ ਹੀ ਪੈਣਾ ਵਾ।
ਵੀਰੇ, ਕਿੱਥੇ ਚੱਲੇ ਹੋ ਤੁਸੀਂ?
ਜਾਣਾ ਕਿੱਥੇ ਆ? ਚੱਲ ਚੱਲੇ ਆ, ਕਿਰਾਏ ਦੇ ਘਰ ਲੱਭਿਆ, ਉੱਥੇ ਚੱਲੇ ਆ। ਕਰਨਾ ਕੀ ਹੋਣਾ?
ਭਾਬੀ ਜੀ, ਕੀ ਹੋਣ ਦਿਆ ਵਾ?
ਰਾਧਾ, ਅਸੀਂ ਕਿਰਾਏ ਤੇ ਚੱਲੇ ਆ। ਸਾਡੇ ਵਾਸਤੇ ਇਸ ਘਰ 'ਚ ਕੋਈ ਜਗ੍ਹਾ ਨਹੀਂ ਹੈਗੀ। ਬਥੇਰੀ ਕਮਾਈ ਕੀਤੀ ਮੇਰੇ ਆਦਮੀ ਨੇ, ਮਿੱਟੀ ਨਾਲ ਮਿੱਟੀ ਹੁੰਦਾ ਰਿਹਾ ਇੰਨੇ ਸਾਲ, ਪਰ ਕਿਸੇ ਨੇ ਕਦਰ ਨਹੀਂ ਜਾਣੀ। ਉਹਦੇ ਵਾਸਤੇ ਇਸ ਘਰ 'ਚ ਕੋਈ ਜਗ੍ਹਾ ਨਹੀਂ ਹੈਗੀ। ਉਹ ਜਿੱਥੇ ਮਰਜ਼ੀ ਜਾਵੇ ਨਾ ਜਾਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜਾ ਘਰ ਸੀ ਨਾ, ਉਹ ਮੰਮੀ ਜੀ ਨੇ ਉਹਨਾਂ ਨੂੰ ਦੇ ਦਿੱਤਾ। ਸਾਡੇ ਬਾਰੇ ਕੀ ਸੋਚਿਆ ਮੰਮੀ ਨੇ? ਕੁਝ ਨਹੀਂ ਸੋਚਿਆ। ਅਸੀਂ ਚੱਲੇ ਆ ਕਿਰਾਏ ਤੇ, ਅਸੀਂ ਇੱਕ ਕਮਰੇ 'ਚ ਨਹੀਂ ਰਹਿ ਸਕਦੇ।
ਭਾਬੀ ਜੀ, ਕਿਉਂ ਇਦਾਂ ਦੀ ਗੱਲਾਂ ਕਰਨ ਦੇ ਤੁਸੀਂ? ਸਾਰਾ ਕੁਝ ਤੁਹਾਡਾ ਹੀ ਹੈਗਾ।
ਤੈਨੂੰ ਪਤਾ, ਸਵੇਰੇ ਮੈਂ ਦੁੱਧ ਰੱਖਿਆ ਸੀ ਰਸੋਈ 'ਚ, ਲਾਗੇ ਤੁਰੀ ਫਿਰਨ ਡਈ ਆ ਦੀਦੀ। ਉਹ ਉਬਲਦਾ ਰਿਹਾ, ਉਬਲਦੇ ਰਿਹਾ, ਨਾਲ ਹੀ ਮੇਰਾ ਪਤੀਲਾ ਸੜ ਗਿਆ ਸਾਰਾ। ਉਹਨੇ ਗੈਸ ਬੰਦ ਨਹੀਂ ਕੀਤੀ। ਜੇ ਮੈਂ ਪੁੱਛਿਆ ਵਾ ਤੇ ਅੱਗੋਂ ਮੇਰੇ ਨਾਲ ਲੜਦੀ ਆ, ਕਹਿੰਦੀ ਮੈਂ ਤਾਂ ਕੁਝ ਵੇਖਿਆ ਹੀ ਨਹੀਂ, ਮੇਰੇ ਦੁਆਲੇ ਕੀ ਹੋਣ ਡਈ ਆ? ਤੈਨੂੰ ਨਹੀਂ ਪਤਾ ਤੂੰ ਦੁੱਧ ਰੱਖਿਆ ਵਾ, ਧਿਆਨ ਕੇ ਵੇਖਣਾ ਵਾ।
ਮੰਮੀ,
ਕੀ ਕਰਾਂ ਮੈਂ ਇਹਨਾਂ ਨੂੰ ਤੇ ਕਹਿੰਨੀ ਬੜੀ ਵਾਰ ਕਹਿ, ਪੁੱਤ ਤੈਨੂੰ ਮੈਂ ਕਿਹਾ ਸੀ, ਇੰਨੀ ਮੂਰਖਤਾ ਕਿਉਂ ਕਰਨ ਡਿਆ ਵਾਂ?
ਕਿੱਥੇ ਚੱਲੇ ਹੋ?
ਕਿੰਨਾ ਪੁੱਤ ਮੈਂ ਤੈਨੂੰ ਸਮਝਾਇਆ, ਕਿਉਂ ਨਹੀਂ ਤੂੰ ਮੇਰੀ ਗੱਲ ਮੰਨਦਾ? ਕਿਉਂ ਆਪਣੀ ਪਿਓ ਦੀ ਪਿੱਟੀ ਰੋਲਣ ਲੱਗੇ ਜੇ? ਕਿਉਂ ਪੱਗ ਉਹਦੀ ਰੋਲਣ ਡੇ ਜੇ? ਕਿਉਂ ਨਹੀਂ ਮੇਰੀ ਗੱਲ ਮੰਨਦੇ? ਦੱਸੋ ਮੈਨੂੰ।
ਮੇਰੀ ਗੱਲ ਸੁਣੋ, ਮਿੱਟੀ ਅਸੀਂ ਰੋਲਣ ਦੇ ਮੰਮੀ?
ਤੂੰ ਹੋਰ ਕੀ ਕਰਨ ਆ ਘਰੋਂ ਜਾਓਗੇ?
ਮੈਂ ਤਾਂ ਤੁਹਾਨੂੰ ਸਿੱਧੀ ਜੀ ਗੱਲ ਇੱਕੋ ਹੀ ਕਹੀ ਆ, ਉਹ ਵੀ ਘਰ ਆਪਣਾ ਵਾ ਤੇ ਇਹ ਵੀ ਘਰ ਆਪਣਾ ਵਾ, ਸਾਨੂੰ ਦੋਵਾਂ 'ਚ ਇੱਕ ਘਰ ਦੀ ਚਾਬੀ ਦੇ ਦਿਓ, ਅਸੀਂ ਆਪਣੇ ਘਰੇ ਰਵਾਂਗੇ। ਹੁਣ ਤੁਸੀਂ ਨਹੀਂ ਕਿਸੇ ਬੰਨੇ ਲੱਗਣ ਤੇ ਤੁਸੀਂ ਜਾਣਾ ਹੀ ਪੈਣਾ। ਰੋਜ਼ ਦੀ ਲੜਾਈ ਖਤਮ ਕਰਨ ਲਈ ਹੁਣ ਤੇ ਉੱਥੇ ਜਾਣਾ ਪੈਣਾ। ਅਸੀਂ ਕੀ ਕਰ ਸਕਦੇ ਹੁਣ? ਇੱਕ ਰਸੋਈ 'ਚ ਗੁਜ਼ਾਰਾ ਹੁੰਦਾ ਦੋਵਾਂ ਜਣੀਆਂ ਦੇ? ਰੋਜ਼ ਲੜਦੀਆਂ ਰਹਿੰਦੀਆਂ।
ਤੂੰ ਆਨਾ ਵਾ ਇੱਕ ਰਸੋਈ 'ਚ ਗੁਜ਼ਾਰਾ ਹੋਊਗਾ। ਪੁੱਤ ਜੇ ਆਪਾਂ ਕਰਨਾ ਚਾਹੀਏ ਸਭ ਕੁਝ ਹੋ ਜਾਂਦਾ, ਕਿਉਂ ਨਹੀਂ ਹੁੰਦਾ? ਤੂੰ ਸ਼ੰਮੀ ਨੂੰ ਸਮਝਾ, ਉਹ ਉਹਨੂੰ ਸਮਝਾਉਂਦਾ ਹੈ, ਤੇ ਕਿਉਂ ਨਹੀਂ ਰਲ ਕੇ ਕਰ ਸਕਦੀਆਂ? ਕਰ ਸਕਦੀਆਂ। ਜੇ ਤੂੰ ਘਰੋਂ ਜਾਏਗਾ ਤੇਰੇ ਪਿਓ ਦੀ ਪੱਗ ਨਹੀਂ ਰੋਲੀ ਜਾਊਗੀ? ਮੇਰੀ ਇੱਜ਼ਤ ਨਹੀਂ ਬਰਬਾਦ ਹੋਊਗੀ ਵੀ ਲੈ ਇਹਨੇ ਆਪਣੇ ਪੁੱਤ ਬਾਹਰ ਕੱਢ ਦਿੱਤਾ ਈ, ਇਹਦੇ ਕੋਲ ਘਰ ਨਹੀਂ ਰੱਖਿਆ ਗਿਆ, ਲੋਕਾਂ ਨੇ ਵੰਨ ਸਵੰਨੀਆਂ ਗੱਲਾਂ ਕਰਨੀਆਂ, ਮੇਰੀ ਕੀ ਇੱਜ਼ਤ ਰਹੂਗੀ? ਦੱਸ ਮੇਰੇ ਪੁੱਤ, ਤੂੰ ਮੈਨੂੰ ਛੱਡ ਕੇ ਕਿਹਦੇ ਆਸਰੇ ਚੱਲਿਆ? ਦੱਸ ਮੈਂ ਇੱਥੇ ਕੀ ਕਰੂੰਗੀ ਇਕੱਲੀ? ਮੈਂ ਨਹੀਂ ਤੈਨੂੰ ਬਾਹਰ ਕੱਢ ਕੇ ਰੱਖ ਸਕਦੀ, ਮੈਂ ਤੈਨੂੰ ਵੇਖ ਨਹੀਂ ਸਕਦੀ ਬਾਹਰ ਜਾਂਦਾ, ਮੈਂ ਨਹੀਂ ਉਹ ਜਾਣ ਦੇਣਾ। ਜੋ ਮਰਜ਼ੀ ਕਰ ਲੈ ਇਹਨਾਂ ਨੂੰ, ਜਿਸ ਤਰ੍ਹਾਂ ਮਰਜ਼ੀ ਸ਼ੰਮੀ ਨੂੰ ਸਮਝਾ, ਤੈਨੂੰ ਸਮਝਾਉਣਾ ਪੈਣਾ ਈ।
ਉਹ ਮੰਮੀ ਸਮਝਦੀਆਂ ਹੁੰਦੀਆਂ ਨਾ ਤੇ ਘਰ ਹੀ ਨਹੀਂ ਵੰਡਿਆ ਜਾਣਾ। ਜੇ ਤੇ ਕੱਲੀ ਰਸੋਈ ਤੋਂ ਲੜਾਈ ਹੁੰਦੀ ਹੀ ਨਹੀਂ, ਉਹ ਨਹੀਂ ਸੁਤਰਾਉਣਾ।
ਮੇਰੀ ਗੱਲ ਸੁਣ ਲਓ ਜੀ, ਆ ਭਾਂਡਾ ਸਾਡੇ ਤੇ ਨਾ ਫੋੜੋ।
ਉਹ
ਦੱਸਦੇ ਕਿਉਂ ਨਹੀਂ ਜੇ ਸੱਚ ਕਿ ਇੰਨਾ ਚਿਰ ਤੁਸੀਂ ਕਮਾਈ ਕਰਦੇ ਰਹੇ, ਕੀ ਕਦਰ ਪਾਈ ਇਹਨਾਂ ਨੇ ਤੁਹਾਡੀ? ਅੱਜ ਜਨਾਨੀਆਂ ਤੇ ਭਾਂਡਾ ਨਹੀਂ ਫੋੜੀਦਾ ਹੁੰਦਾ, ਬੰਦਿਆਂ ਦੀ ਵੀ ਓਨੀ ਕਲੇਸ਼ ਆ ਵਿੱਚ। ਮੰਮੀ, ਮੈਂ ਤੁਹਾਨੂੰ ਦੱਸਦੀ ਆ, ਜੇ ਚਾਹੁੰਦੇ ਹੋ ਨਾ ਕਿ ਅਸੀਂ ਇਸ ਘਰ ਚੋਂ ਨਾ ਜਾਈਏ ਤੇ ਆ ਸਮਾਨ ਨਾ ਬੰਨੀਏ, ਚੁੱਪ ਕਰਕੇ ਸਾਨੂੰ ਉਸ ਘਰ ਦੀ ਚਾਬੀ ਦੇ ਦਿਓ, ਅਸੀਂ ਉੱਥੇ ਰਹੀਏ ਤੇ ਇਹ ਇੱਥੇ ਰਹਿਣ।
ਪੁੱਤ, ਮੇਰੀ ਗੱਲ ਸੁਣ, ਚਾਬੀ ਦਊਂਗੀ, ਤੁਸੀਂ ਘਰੋਂ ਜਾਓਗੇ ਤਾਂ ਲੋਕੀ ਮੈਨੂੰ ਗੱਲਾਂ ਨਹੀਂ ਕਰਨਗੇ ਵੀ ਇੱਕ ਨੌ ਰੱਖ ਲਈ ਘਰ ਤੇ ਇੱਕ ਨੌ ਬਾਹਰ ਕੱਢ ਦਿੱਤੀ ਆ।
ਅਸੀਂ ਕੀ ਕਰੀਏ ਮੰਮੀ ਤੁਹਾਡੀਆਂ ਗੱਲਾਂ ਨੂੰ, ਕੀ ਕਰੀਏ? ਹਾਂ, ਇਹ ਤੁਸੀਂ ਵੇਖੋ ਨਾ ਕਿ ਤੁਸੀਂ ਕੀ ਕਰਨ ਦੇ ਹੋ, ਇੱਕ ਨੂੰ ਘਰ ਰੱਖ ਕੇ ਤੇ ਦੂਜੀ ਨੂੰ ਬਾਹਰ ਕੱਢਣ ਦੇ ਹੋ, ਇਹ ਤੁਸੀਂ ਵੇਖੋ।
ਪੁੱਤ, ਤਾਂ ਤੁਹਾਨੂੰ ਦੋਵਾਂ ਨੂੰ ਮੈਂ ਤੇ ਇੱਕੋ ਜਿਹਾ ਇੱਕ ਕਮਰਾ ਉਹਨੂੰ ਦਿੱਤਾ, ਇੱਕ ਤੈਨੂੰ ਦਿੱਤਾ, ਡਰਾਇੰਗ ਰੂਮ ਇਕੱਠਾ ਵਾ, ਰਸੋਈ ਤੁਹਾਡੀ ਦੋਵਾਂ ਦੀ ਇਕੱਠੀ ਆ, ਦੋਵੇਂ ਰਲ ਕੇ ਕਰੋ ਤੇ ਕਿਉਂ ਆਪਾਂ ਬਾਹਰ ਜਾਈਏ?
ਮੰਮੀ ਮੰਮੀ ਸਾਡੀ ਨਹੀਂ ਨਿਭਦੀ ਪਈ ਇੱਕ ਰਸੋਈ 'ਚ, ਗੱਲ ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਸਿਰ ਪਾੜਾਂਗੀਆਂ ਇੱਕ ਦੂਜੀ ਦੇ, ਫਿਰ ਨਹੀਂ ਘਰ ਦਾ ਨਾਂ ਨਿਕਲੂਗਾ, ਫਿਰ ਵੀ ਤਾਂ ਘਰ ਦਾ ਨਾਂ ਨਿਕਲਣਾ ਹੀ ਆ ਨਾ। ਇੱਕ ਰਸੋਈ 'ਚ ਨਹੀਂ ਸਾਡਾ ਗੁਜ਼ਾਰਾ ਹੋਣ ਡਿਆ, ਸਾਰੇ ਸਲੈਬ ਤੇ ਗੰਦ ਪਾ ਦਿੰਦੀ ਆ ਤੇ ਮੈਨੂੰ ਉਡੀਕਦੀ ਰਹਿੰਦੀ ਆ ਕਿ ਜਦੋਂ ਇਹ ਰੋਟੀਆਂ ਲਾਊਗੀ ਤੇ ਉਦੋਂ ਸਲੈਬ ਸਾਫ਼ ਕਰੂਗੀ। ਜੇ ਮੈਂ ਕੁਝ ਬੋਲਦੀ ਆ ਤੇ ਮੇਰੇ ਦੁਆਲੇ ਹੁੰਦੀ ਆ।
ਪੁੱਤ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਲੜਿਆ ਕਰੋ। ਇਹਦੇ ਪਿਓ ਨੇ ਮੈਨੂੰ ਪਤਾ ਕੀ ਕਿਹਾ ਸੀ? ਰਾਜ ਇਹਨਾਂ ਨੂੰ ਵੱਖਰਿਆਂ ਨਾ ਹੋਣ ਦੇਈਂ, ਇਕੱਠਿਆਂ ਰੱਖੀ ਪੁੱਤ, ਵੱਖਰੇ ਨਾ ਕਰ ਦੇਵੀਂ, ਅੱਡੋ ਅੱਡੀ ਨਾ ਕਰਦੀ। ਹੁਣ ਮੈਂ ਕਿਸ ਤਰ੍ਹਾਂ ਨੂੰ ਜਾਂਦਿਆਂ ਵੇਖ ਸਕਦੀ, ਕਿਸ ਤਰ੍ਹਾਂ ਤੁਹਾਨੂੰ ਮੈਂ ਘਰੋਂ ਕੱਢ ਦੇਵਾਂ? ਦੱਸੋ ਮੈਨੂੰ, ਮੈਂ ਨਹੀਂ ਰਹਿ ਸਕਦੀ ਤੁਹਾਡੇ ਬਗੈਰ। ਮੈਨੂੰ ਛੱਡ ਕੇ ਕਿਹਦੇ ਆਸਰੇ ਚੱਲੇ ਦੱਸੋ? ਕਿਹਦੇ ਆਸਰੇ ਕਿਹਦੇ ਨਾਲ ਰਹੂੰਗੀ ਮੈਂ? ਲੱਕੀ ਨਾ ਕੱਲੀ ਨਾ?
ਉਹ ਹੈਗੇ ਆ ਮਤ, ਮੇਰੀ ਗੱਲ ਸੁਣੋ, ਹੈਗੇ ਆ।
ਨਹੀਂ, ਮੇਰੇ ਵਾਸਤੇ ਦੋਵੇਂ ਆ। ਮੈਨੂੰ ਦੋਵੇਂ ਚਾਹੀਦੇ ਆ। ਮੇਰਾ ਇੱਕ ਪੁੱਤ ਨਹੀਂ, ਮੇਰੇ ਦੋ ਪੁੱਤ ਆ, ਮੇਰੇ ਦੋਵੇਂ ਪੁੱਤ ਮੇਰੇ ਕੋਲ ਚਾਹੀਦੇ। ਮੈਂ ਨਹੀਂ ਜਾਣ ਦੇਣਾ ਤੁਹਾਨੂੰ, ਜੋ ਮਰਜ਼ੀ ਹੋ ਜਾਏ।
ਮੰਮੀ, ਇੱਕ ਨਾ ਇੱਕ ਦਿਨ ਹੋਣਾ ਹੀ ਆ, ਅੱਜ ਨਹੀਂ ਤੇ ਕੱਲ, ਕਿਉਂਕਿ ਜਿਹੜਾ ਇਕੱਠਿਆਂ ਤਾਂ ਰਹਿ ਹੋਣਾ ਨਹੀਂ ਆ, ਅਸੀਂ ਭਰਾ ਰਹਿ ਲਾਂਗੇ, ਪਰ ਤੈਨੂੰ ਪਤਾ ਵਾ ਇਹਨਾਂ ਦਾ ਨਿਭਾ ਨਹੀਂ ਹੋਣਾ, ਨਹੀਂ ਬਣਦੀ ਦੋਵਾਂ ਦੀ।
ਪੁੱਤ
ਤੇ ਮੇਰੀ ਗੱਲ ਸੁਣ ਮੰਮੀ, ਰੋਜ਼ ਦੀ ਲੜਾਈ ਨਾਲੋਂ ਨਾ ਹੋ ਲੈਣ ਦੋ।
ਉਹ ਮੈਂ ਪੁੱਤ, ਮੇਰੇ ਪੁੱਤ, ਸਮਝਾ ਇਹਨਾਂ ਨੂੰ ਇੱਕ ਵਾਰ, ਵੇਖ ਕੋਸ਼ਿਸ਼ ਕਰਕੇ ਜੇ ਹੋ ਜਾਏ ਤੇ। ਇਕੱਠਿਆਂ ਦੀ ਵਰਗੀ ਰੀਸ ਨਹੀਂ ਹੁੰਦੀ। ਇਕੱਠੇ ਜਿਹੜੇ ਹੁੰਦੇ ਆ ਨਾ, ਇੱਕ ਮੁੱਠ ਹੁੰਦੇ ਪੁੱਤ।
ਮੰਮੀ, ਸਮਝਣ ਸਮਝਾਉਣ ਵਾਲਾ ਟਾਈਮ ਲੰਘ ਗਿਆ ਹੁਣ। ਮੇਰੀ ਗੱਲ ਸੁਣੋ, ਸਾਨੂੰ ਜਾ ਲੈਣ ਦਿਓ। ਮੈਂ ਤੁਹਾਡੇ ਨਾਲ ਗੱਲ ਤਾਂ ਕੀਤੀ ਸੀ ਸਿੱਧੀ ਜੀ, ਤੁਸੀਂ ਉਹ ਗੱਲ ਤੇ ਆਏ ਨਹੀਂ, ਫਿਰ ਮੈਂ ਹੁਣ ਕੀ ਕਰਾਂ?
ਨਹੀਂ
ਮੈਨੂੰ ਇਹ ਡਿਸੀਜਨ ਲੈਣਾ ਪਿਆ ਤੇ ਮੈਨੂੰ ਜਾ ਲੈਣ ਦਿਓ। ਤੁਸੀਂ ਨਾ ਛੱਡੋ ਗੱਲ।
ਨਹੀਂ ਵੀਰ ਜੀ, ਨਾ ਜਾਓ ਪਲੀਜ਼, ਆ ਤੁਹਾਡੇ ਅੱਗੇ ਹੱਥ ਜੋੜਦੇ ਆ। ਮੈਨੂੰ ਤੇ ਮੰਮੀ ਨੂੰ ਕਿੱਥੇ ਛੱਡ ਕੇ ਚੱਲੇ ਹੋ? ਭਾਬੀ, ਪਲੀਜ਼ ਨਾ ਜਾਓ ਤੁਸੀਂ।
ਤੁਹਾਡੇ ਕੋਲ ਸਾਰਾ ਕੁਝ ਹੈਗਾ।
ਰਾਧਾ, ਤੇਰਾ ਹੈਗਾ ਵੱਡਾ ਭਰਾ ਤੇ ਵੱਡੀ ਭਾਬੀ ਤੇਰੇ ਵਾਸਤੇ ਸੋਚਣ ਲਈ, ਆਪਾਂ ਤੇ ਅੱਜ ਤੱਕ ਇਹਨਾਂ ਦਾ ਨਹੀਂ ਸੋਚਿਆ।
ਮੇਰਾ ਉਹ ਵੀ ਵੀਰ ਹੈਗਾ, ਮੇਰੀ ਤੁਸੀਂ ਵੀ ਹੋ ਭਾਬੀ, ਨਾ ਜਾਓ।
ਉਹ ਰਾ ਉਹ ਰਾਧਾ, ਗੱਲ ਸੁਣ, ਮੇਰੀ ਗੱਲ ਸੁਣ। ਤੁਹਾਡੇ ਕੋਲ ਸਾਰਾ ਕੁਝ ਹੈਗਾ, ਮੰਮੀ ਨੇ ਤੇਰੇ ਲਈ ਬੜਾ ਕੁਝ ਸੋਚਿਆ, ਮੇਰੇ ਲਈ ਕੁਝ ਨਹੀਂ ਸੋਚਿਆ। ਮੇਰੇ ਲਈ ਤਾਂ ਮੈਂ ਤਾਂ ਕੁਝ ਦਿਨਾਂ ਲਈ ਘਰ ਵੀ ਮੰਗਿਆ, ਮੈਨੂੰ ਤਾਂ ਉਹ ਨਹੀਂ ਦਿੱਤਾ। ਮੰਮੀ ਨੇ ਤੇਰੇ ਲਈ ਉਹ ਵੀ ਰੱਖਿਆ ਵਿਆਹ ਕਰਨ ਲਈ ਥੋੜਾ ਦੂਜਾ।
ਵੇ ਪੁੱਤ, ਮੈਂ ਕੀ ਕਰਨਾ ਰੱਖ ਕੇ? ਤੁਸੀਂ ਕਰੋ ਕੁੜੀ ਦਾ ਵਿਆਹ, ਆਪੇ ਸਭ ਕੁਝ ਕਰੋ।
ਵੀਰ ਜੀ, ਤੁਹਾਡਾ ਹੀ ਹੈ ਸਾਰਾ।
ਚਾਬੀ ਮੇਰੇ ਕੋਲ ਲੈ ਲਓ, ਜੋ ਜ਼ਿੰਮੇਵਾਰੀ ਸਾਰੀ ਚੁੱਕੋ, ਕੰਮ ਮੈਨੂੰ ਕੁਛ ਨਹੀਂ ਚਾਹੀਦਾ, ਜਾਓ।
ਮੈਨੂੰ ਨਹੀਂ ਪਤਾ ਮੰਮੀ, ਇਹ ਤੁਸੀਂ ਤੁਹਾਡਾ ਕੋਈ ਕੀ ਡਿਸੀਜਨ, ਕੀ ਨਹੀਂ ਡਿਸੀਜਨ।
ਨਹੀਂ ਤਾਂ ਇਹ ਆ- ਮੈਨੂੰ ਵੀ ਛੱਡ ਚੱਲਿਆ ਤੇ ਕੁੜੀ ਨੂੰ ਵੀ ਛੱਡ ਚੱਲਿਆ। ਤੇਰਾ ਕਿਸੇ ਨਾਲ ਪਿਆਰ ਨਹੀਂ ਹੈਗਾ? ਕਿਸੇ ਨਾਲ ਤੇਰੀ ਮੋਹ ਮਮਤਾ ਨਹੀਂ ਹੈਗੀ ਹੈ? ਕਿਹਦੇ ਆਸਰੇ ਛੱਡ ਕੇ ਜਾ? ਮੈਂ ਕੁੜੀ ਲਿਆਂਦੀ ਆ
ਜੇ ਮੋਹ ਮਮਤਾ ਵਾਲੀ ਗੱਲ ਆ ਤਾਂ ਤੁਹਾਨੂੰ ਪਤਾ ਨਹੀਂ ਹੈ, ਤੁਸੀਂ ਦੋਵੇਂ ਪੁੱਤਾਂ ਨੂੰ ਇੱਕ ਬਰਾਬਰ ਰੱਖੋ। ਤੁਹਾਨੂੰ ਮੈਂ ਕਹਿਣ ਤੇ ਦਿਆਂ ਵਾਂ, ਮੈਂ ਥੋੜੇ ਦਿਨਾਂ ਨੂੰ ਰਸੋਈ ਬਣਾ ਲੈਣੀ ਆ, ਮੈਨੂੰ ਦੇ ਦਿਓ ਤੁਸੀਂ ਚਾਬੀ, ਮੈਂ ਰਹਿ ਲਾਂ। ਇਹ ਨਹੀਂ ਲੜਾਈ ਹੋਊਗੀ ਦੋਵਾਂ ਜਾਣੀਆਂ ਦੀ।
ਤੇ ਚਾਬੀ ਰਹਿ ਕੇ ਤੁਸੀਂ ਅੱਡੋ ਅੱਡੀ ਨਹੀਂ ਹੋਗੇ, ਇਕੱਠੇ ਰਹੋਗੇ?
ਨਹੀਂ ਹੁੰਦੇ।
ਇਕੱਠੇ ਰਹਿਣਗੇ, ਫਿਰ ਆਉਣ ਜਾਣਗੇ, ਮਿਲਣਗੇ, ਵਰਤਣਗੀਆਂ ਨਾ ਇੱਕ ਦੂਜੇ ਨੂੰ।
ਦੱਸੋ।
ਇਕੱਠੇ ਰਹੋਗੇ ਨਾ?
ਮੇਰੀ ਗੱਲ ਸੁਣੋ, ਸਾਡਾ ਮਿਲ ਵਰਤਨ ਜਿਹੜਾ ਨਾ ਉਹ ਤਾਂ ਰਹੂਗਾ, ਇਹਨਾਂ ਦਾ ਮਿਲ ਵਰਤਨ ਦੀ ਮੈਂ ਤੁਹਾਨੂੰ ਕੋਈ ਗਾਰੰਟੀ ਨਹੀਂ ਦਿੰਦਾ। ਜਿਨ੍ਹਾਂ ਦੀ ਇੱਥੇ ਨਹੀਂ ਬਣਦੀ, ਇਹਨਾਂ ਦੀ ਬਾਅਦ ਚ ਵੀ ਨਹੀਂ ਬਣਨੀ। ਇਹਨਾਂ ਦਾ ਕਰਕੇ ਤੇ ਕਰਨ ਦਾ ਹੀ ਸਾਰਾ ਕੁਝ, ਵੀ ਨਾ ਲੜਾਈ ਹੋਵੇ ਦੋਵਾਂ ਦੀ।
ਪੁੱਤ, ਜੇ ਇਕੱਠੇ ਰਹਿ ਕੇ ਨਹੀਂ ਹੁੰਦੀ ਤੇ ਵੱਖਰਿਆਂ ਰਹਿ ਕੇ ਤੇ ਇਕੱਠੇ ਰਹਿ ਸਕਦੇ ਜੇ।
ਉਹ ਮਾਂ ਮੇਰੇ ਕੇ ਸਮਝਦੀ ਕਿਉਂ ਨਹੀਂ ਤੂੰ ਗੱਲ? ਫੇਰ ਉਹ ਗੱਲਾਂ ਕਰੀ ਜਾਂਦੀ ਤੂੰ ਬਾਰ-ਬਾਰ ਕੇ।
ਮੇਰੀ ਸੁਣ ਲੈ ਗੱਲ, ਜਿੰਨਾ ਚਿਰ ਕੁੜੀ ਦਾ ਕੁਛ ਨਹੀਂ ਨਾ ਹੁੰਦਾ, ਓਨਾ ਚਿਰ ਤੂੰ ਇਹੋ ਜਿਹਾ ਕੰਮ ਕੋਈ ਨਹੀਂ ਕਰਨਾ। ਵੱਖਰਿਆ ਰਹਿ ਕੇ ਤੁਹਾਨੂੰ ਚਾਬੀ ਮੈਂ ਦੇ ਦਿੰਨੀ ਆ, ਉਸ ਘਰ ਦੀ ਚਾਬੀ ਲੈ ਲਓ, ਇੱਧਰ ਆਓ, ਉੱਧਰ ਜਾਓ, ਰਲ ਕੇ ਰਹੋ। ਇਹ ਕਹਿੰਦੀ ਜਦੋਂ ਕੁੜੀ ਦਾ ਹੋ ਜਾਊਗਾ ਨਾ, ਫਿਰ ਜੋ ਮਰਜ਼ੀ ਕਰੇ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਕਿਹੜਾ ਇੱਕ ਤੇ ਰੱਖ ਕੇ ਖੜਨਾ, ਇੱਥੇ ਹੀ ਰਹਿਣਾ ਸਭ ਕੁਛ।
ਤੇ ਬਸ ਠੀਕ ਆ, ਜੇ ਤੁਸੀਂ ਮੈਨੂੰ, ਮੇਰੀ ਗੱਲ ਸੁਣੋ, ਜੇ ਤੁਸੀਂ ਮੈਨੂੰ ਉਹ ਘਰ ਦੀ ਚਾਬੀ ਦਿੰਦੇ ਤਾਂ ਮੇਰਾ ਦਿਮਾਗ ਖਰਾਬ ਹੋਇਆ ਵਾ ਕਿ ਮੈਂ ਬਾਹਰ ਰਿਹਾ ਕਿਰਾਏ ਭਰਦਾ ਫਿਰਾਂ ਹੈ?
ਤੁਹਾਡੇ ਵਾਸਤੇ ਹੀ ਆ ਸਾਰਾ ਕੁਛ।
ਮੈਨੂੰ ਦੋ ਚਾਬੀ ਤੇ ਮੈਂ ਆਪਣੇ ਘਰ ਰਹਿਣਾ ਵਾ।
ਮੈਂ ਤੇ ਵੀ ਕੁਛ ਮਾਂ ਦਾ ਵੀ ਸੋਚ ਲਓ ਨਾ, ਕੁਛ ਇਸ ਭੈਣ ਦਾ ਵੀ ਸੋਚ ਲਓ ਜਿਹੜੀ ਆਈ ਹੈ ਇੱਥੇ।
ਤੇ ਮੈਂ ਤੁਹਾਡੇ ਕੋਲ ਹੀ ਆ, ਮੈਂ ਕਿਤੇ ਚਲ ਗਿਆ ਵਾਂ?
ਸਾਰਾ ਤੁਸੀਂ ਆਪਣਾ ਸੋਚਣ ਡਿਆ ਜੇ।
ਬਹੁਤ ਦੂਰ ਘਰ ਗਿਆ ਤੇ ਲਾਗੇ ਤੇ ਘਰ, ਕਿਹੜੀ ਦੂਰ ਜਾਣਾ ਕਿਤੇ ਮੈਂ?
ਹੈਂ, ਕਮ ਸੇ ਕਮ ਉਹਨਾਂ ਦੀ ਤੇ ਵੱਖਰੀ ਗੱਲ, ਤੁਸੀਂ ਤੇ ਭਰਾ ਭਰਾ ਜੇ, ਤੁਸੀਂ ਕਿਉਂ ਵੱਖਰੇ ਹੋਣ ਡੇ ਜੇ? ਇੱਕ ਦੂਜੇ ਨੇ ਮਿਲ ਵਰਤ ਰੱਖੋ, ਆਇਓ ਜਾਇਓ, ਖਾਲੀ ਕਮਰੇ ਵੱਖਰੇ ਕਰੋ, ਆਣਾ ਜਾਣਾ ਰਵੋ। ਇਹ ਨਾ ਵੀ ਉੱਥੇ ਜਾ ਕੇ ਤੇ ਕਹੋ ਮੈਂ ਕੱਲਾ, ਮੈਂ ਤੇ ਉੱਧਰ ਜਾਣਾ ਨਹੀਂ, ਮੈਂ ਲੱਕੀ ਨੂੰ ਬੁਲਾਣਾ ਨਹੀਂ, ਮੈਂ ਸੀਮਾ ਨੂੰ ਬੁਲਾਉਣਾ ਨਹੀਂ, ਮੈਂ ਆਪਣੀ ਭੈਣ ਨੂੰ ਬੁਲਾਉਣਾ ਨਹੀਂ, ਮਾਂ ਨੂੰ ਮੈਂ ਪੁੱਛਣਾ ਨਹੀਂ। ਇਸ ਤਰ੍ਹਾਂ ਨਾ ਕਰਿਓ।
ਮੰਮੀ ਤੁਸੀਂ ਸਮਝਦੇ ਨਹੀਂ, ਟਾਈਮ ਟਾਈਮ ਦੇ ਨਾਲ ਨਾ ਇਹ ਸਾਰਾ ਕੁਝ ਚੱਲਣਾ ਪੈਂਦਾ ਵਾ। ਉਮਰ ਹੋ ਗਈ ਆ, ਸਾਡੇ ਵਿਆਹ ਹੋ ਗਏ ਆ।
ਵੇਖ ਸ਼ੰਮੀ ਪੁੱਤ, ਸਮਝ ਜਾ ਦੇਵੀ, ਅਜੇ ਵੀ ਟਾਈਮ ਹੈਗਾ ਈ। ਮੈਂ ਤੇਰੇ ਪਿਓ ਦੀਆਂ ਵੀ ਗੱਲਾਂ ਪਗਾਉਣੀਆਂ ਵਾ, ਉਹ ਮੈਨੂੰ ਕਹਿ ਕੇ ਗਿਆ ਸੀ ਇਹਨਾਂ ਨੂੰ ਵੱਖਰਿਆਂ ਨਾ ਹੋਣ ਦੇਵੀਂ। ਪੁੱਤ, ਮੈਂ ਆਪਣੇ ਦਿਲੋਂ ਵੱਖਰਿਆਂ ਨਹੀਂ ਕਰ ਸਕਦੀ ਇਹਨਾਂ ਨੂੰ।
ਮੰਮੀ, ਮੇਰੀ ਗੱਲ ਸੁਣੋ, ਜੇ ਤੁਸੀਂ ਉਹਨਾਂ ਦੀਆਂ ਗੱਲਾਂ ਪੁਗਾਉਣੀਆਂ ਹੁੰਦੀਆਂ ਨਾ, ਤੇ ਤੁਸੀਂ ਉਹਨਾਂ ਦੀ ਸਪੋਰਟ ਨਾ ਕਰਦੇ ਹਰ ਵਕਤ। ਤੁਹਾਨੂੰ ਤੇ ਐਂ ਲੱਗਦਾ ਆ ਕਿ ਤੁਹਾਡੀ ਇੱਕੋ ਨੂੰਹ ਆ, ਦੂਜੀ ਨਹੀਂ ਹੈਗੀ।
ਪੁੱਤ, ਤੇਰਾ ਮਨ ਦਾ ਵਹਿਮ ਹੀ ਇਹ, ਤੇਰੇ ਮਨ ਦਾ ਵਹਿਮ ਹੀ। ਕਿਸੇ ਨੂੰ ਆਂਢ ਗੁਆਂਢ ਨੂੰ ਪੁੱਛ ਕੇ ਵੇਖ, ਮੈਂ ਤੁਹਾਨੂੰ ਦੋਵਾਂ ਨੂੰ ਇੱਕੋ ਜਿਹਾ ਮੰਨਦੀ ਆ। ਮੇਰੇ ਦਿਲ ਨੂੰ ਪੁੱਛ ਕੇ ਵੇਖ, ਲੋਕਾਂ ਨੇ ਕੀ ਕਹਿਣਾ। ਜੇ ਅੱਜ ਮੈਨੂੰ ਲੱਗੀ ਆ ਤਾਂ ਨਾ ਮੈਂ ਤੇਰੇ ਮਗਰ ਪਈ ਆ ਵੀ ਮੈਂ ਨਹੀਂ ਜਾਣ ਦੇਣਾ। ਜੇ ਨਾ ਲੱਗੀ ਹੁੰਦੀ ਤੇ ਮੈਂ ਕਿ ਨਹੀਂ ਜਾਂਦੀ ਤੇ ਜਾਵੇ, ਇਸ ਤਰ੍ਹਾਂ ਕਹਿਣਾ ਸੀ।
ਉਹ ਖਲੋ ਜਾਓ ਤੁਸੀਂ ਵੀ ਦੋ ਮਿੰਟ ਗੱਲ ਕਰ ਲਓ ਉਹਨਾਂ ਨਾਲ, ਕਾਹਲੀਆਂ ਪਈਆਂ ਤੁਹਾਨੂੰ ਜਾਣ ਦੀਆਂ।
ਇਹਨੂੰ ਤੇ ਜ਼ਿਆਦਾ ਹੀ ਪਈ ਕੁਛ, ਉਹ ਤੇ ਭਾਵੇਂ ਮੰਨ ਜਾਏ।
ਭਾਬੀ ਜੀ, ਛੱਡੋ ਸਾਰਾ ਕੁਝ, ਨਾ ਜਾਓ ਤੁਸੀਂ, ਇਦਾਂ ਨਾ ਕਰੋ। ਮੰਮੀ ਵੱਲ ਵੇਖ ਲਓ, ਉਹਨਾਂ ਦਾ ਹਾ- ਕੀ ਹਾਲ ਹੁੰਦਿਆ ਵਾ।
ਰਾਧਾ, ਉਹਨਾਂ ਨੂੰ ਕਹਿ ਸਾਨੂੰ ਚਾਬੀ ਦੇ ਦੇਣ, ਅਸੀਂ ਨਹੀਂ ਜਾਂਦੇ, ਅਸੀਂ ਉਸ ਮਕਾਨ 'ਚ ਚੱਲ ਜੰਨੇ ਆ। ਉੱਥੇ ਸਾਡੇ ਕੋਲ ਤੂੰ ਵੀ ਆ ਜਾ ਤੇ ਮੰਮੀ ਵੀ ਆਉਣ ਜਾਣ, ਗੱਲ ਮੁੱਕ ਗਈ।
ਬਸ ਗੱਲ ਚਾਬੀ ਦੀ ਆ।
ਤੇ ਤੂੰ ਨਹੀਂ ਇੱਧਰ ਆਏਂਗੀ?
ਜੇ ਉਹ ਮੇਰੇ ਨਾਲ ਬੋਲੂਗੀ ਤੇ ਮੈਂ ਸੌ ਵਾਰੀ ਆਉਂਗੀ, ਤੇ ਜੇ ਮੇਰੇ ਨਾਲ ਨਹੀਂ ਬੋਲੂਗੀ ਮੈਂ ਕਦੀ ਵਿਹੜੇ 'ਚ ਪੈਰ ਨਹੀਂ ਪਾਵਾਂਗੀ।
ਪੁੱਤ, ਤੂੰ ਬੋਲੇਂਗੀ ਤਾਂ ਹੀ ਨਾ ਉਹ ਵੀ ਤੇਰੇ ਨਾਲ ਬੋਲੂਗੀ। ਕਿਉਂ ਨਹੀਂ ਬੋਲੂਗੀ?
ਭਾਬੀ, ਤੁਸੀਂ ਪਿਆਰ ਨਾਲ ਪਿਆਰ ਕਰੋਗੇ, ਉਹ ਵੀ ਪਿਆਰ ਕਰੇਗੀ, ਰਲ ਮਿਲ ਕੇ ਰਹੋਗੀਆਂ ਤੁਸੀਂ ਦੋਵੇਂ ਜਣੀਆਂ।
ਰਾਧਾ, ਕਿਸੇ ਵੇਲੇ ਇਦਾਂ ਹੁੰਦਾ ਆ, ਅਸੀਂ ਬੜੀ ਵਾਰ ਪਹਿਲ ਕਰਦੇ ਹਾਂ, ਬੜੀ ਵਾਰ ਪਿਆਰ ਕਰਦੇ ਹਾਂ ਅਗਲੇ ਨਾਲ, ਜਦੋਂ ਅੱਗੋਂ ਸਾਨੂੰ ਬਾਰ-ਬਾਰ ਠੋਕਰਾਂ ਪੈਂਦੀਆਂ ਆ ਨਾ, ਬੰਦੇ ਦਾ ਦਿਲ ਫਿਰ ਪੱਥਰ ਹੋ ਜਾਂਦਾ ਹੈ।
ਪੁੱਤ, ਰਹਿਣ ਨੂੰ ਤਾਂ ਤੁਸੀਂ ਵੱਖਰਿਆਂ ਰਹੋਗੇ, ਕਮਰੇ ਹਰ ਇੱਕ ਬੰਦਾ ਹੁੰਦਾ ਵੀ ਇਸ ਮਕਾਨ 'ਚ ਮੈਂ ਰਹਿਣਾ, ਇਸ ਮਕਾਨ 'ਚ ਤੂੰ ਰਹਿ, ਉਹ ਤਰ੍ਹਾਂ ਰਹੋ, ਮਗਰ ਵਿੱਚੋਂ ਤੇ ਪਿਆਰ ਰੱਖੋ, ਵਿੱਚੋਂ ਤੇ ਦੁਨੀਆ ਨੂੰ ਨਾ ਨਾ ਵਿਖਾਇਓ ਵੀ ਅਸੀਂ ਵੱਖਰੇ ਹੋ ਗਏ ਆ।
ਉਹ ਮੰਮੀ ਮੇਰੀ ਗੱਲ ਸੁਣੋ, ਗੱਲ ਸੁਣੋ, ਕਈ ਵਾਰੀ
ਮੰਮੀ, ਇਹ ਚੀਜ਼ਾਂ ਦੋਵੇਂ ਪਾਸੇ ਹੁੰਦੀਆਂ ਵਾ, ਇੱਕ ਪਾਸੇ ਨਹੀਂ ਹੁੰਦੀਆਂ ਕਿ ਅਸੀਂ ਲੋਕਾਂ ਨੂੰ ਕੀ ਵਿਖਾਉਣਾ ਆ।
ਹਾਂ
ਇਹ ਦੋਵੇਂ ਪਾਸੇ ਹੀ ਦਿਖਾਇਆ ਜਾਂਦਾ ਆ। ਆਪਸ 'ਚ ਸਲੂਕ ਹੋਵੇ, ਅਸੀਂ ਬਾਹਰ ਚੱਲੀਆਂ ਵਾਂ, ਇਕੱਠੀਆਂ ਜਾਈਏ, ਲੋਕਾਂ ਨੂੰ ਨਾ ਫੀਲ ਕਰਾਈਏ ਕਿ ਸਾਡੇ 'ਚ ਕੋਈ ਗੱਲ ਹੈਗੀ ਆ। ਜਦੋਂ ਅਸੀਂ ਬਾਹਰ ਤਮਾਸ਼ਾ ਲਾ ਦੇਣਾ, ਅਸੀਂ ਵੱਖਰੇ ਵੱਖਰੇ ਭੱਜੇ ਫਿਰਨਾ, ਤੇ ਪਤਾ ਤੇ ਲੱਗੇਗਾ। ਕੱਲ ਨੂੰ ਕੋਈ ਵਿਆਹ ਸ਼ਾਦੀ ਆਏਗੀ, ਜੇ ਅਸੀਂ ਕੱਲੀਆਂ ਕੱਲੀਆਂ ਜਾਵਾਂਗੀਆਂ, ਉੱਥੇ ਪਤਾ ਨਹੀਂ ਲੱਗੇਗਾ। ਸਾਡੇ ਘਰ ਭਾਜੀ ਆਏਗੀ, ਵੱਖਰੀ ਵੱਖਰੀ ਆਏਗੀ, ਪਤਾ ਨਹੀਂ ਲੱਗੇਗਾ। ਕਾਰਡ ਕੋਈ ਦੇ ਕੇ ਜਾਏਗਾ ਵਿਆਹ ਦਾ, ਅਲੱਗ-ਅਲੱਗ ਦੇ ਕੇ ਜਾਏਗਾ, ਪਤਾ ਨਹੀਂ ਲੱਗੇਗਾ। ਲੋਕ ਸ਼ਦਾਈ ਬੈਠੇ ਨੇ ਤੁਹਾਡੇ ਹਿਸਾਬ ਨਾਲ। ਜੇ ਜੇ ਅਸੀਂ ਅਸੀਂ ਲੋਕਾਂ ਦਾ ਭੇਤ ਇੱਕ ਮਿੰਟ 'ਚ ਲੈ ਸਕਦੇ ਆ ਨਾ, ਲੋਕ ਸਾਡਾ ਇੱਕ ਸਕਿੰਟ 'ਚ ਲੈ ਸਕਦੇ ਆ ਮੰਮੀ।
ਤੇ ਨਹੀਂ ਨਾ ਲੈਣਾ ਤੇ ਪੁੱਤ, ਅਸੀਂ ਕਾਰਡ ਵੱਖਰੇ ਨਹੀਂ ਲੈਣੇ, ਭਾਜੀ ਵੱਖਰੀ ਨਹੀਂ ਲੈਣੀ, ਉਹਨੇ ਨਾ ਇੱਕੇ ਥਾਂ ਤੇ ਲੈਣਾ।
ਹਾਂ, ਤੇ ਦੋਵੇਂ ਧਿਰਾਂ ਨੂੰ ਸਮਝਾਓ ਫਿਰ ਫਿਰ ਦੋਵਾਂ ਨੂੰ ਸਮਝਾਓ।
ਆਪੇ ਮੈਂ ਸਮਝਾਉ ਉਹਨੂੰ, ਮੈਂ ਸਮਝਾਉਂਗੀ, ਤੂੰ ਸਮਝ ਪਹਿਲੋਂ, ਉਹ ਆਪੇ ਸਮਝ ਜਾਊ, ਉਹਨੂੰ ਮੈਂ ਸਮਝਾ ਲੂੰਗੀ।
ਮੈਂ ਮੈਂ ਸਭ ਕੁਝ ਸਮਝੀ ਆ ਮੰਮੀ, ਮੈਨੂੰ ਸਮਝਾਉਣ ਦੀ ਲੋੜ ਨਹੀਂ।
ਬਸ
ਮੈਂ ਤਿਆਰ ਸੀ ਵਰਤਨ ਨੂੰ, ਪਰ ਮੇਰੇ ਨਾਲ ਅਗਲੇ ਪਾਸੇ ਕੋਈ ਵਰਤੇ ਤਾਂ ਤਾਂ ਆ ਨਾ।
ਮੇਰੇ ਨਾਲ ਵਾਅਦਾ ਕਰ ਵੀ ਤੂੰ ਇਹੋ ਜਿਹਾ ਕੁਛ ਨਹੀਂ ਸੋਚਦੀ ਕਿ ਮੈਨੂੰ ਵੱਖਰਿਆ ਕੀਤਾ ਜਾਂਦਾ। ਮੈਂ ਤੈਨੂੰ ਵੱਖਰਿਆ ਨਹੀਂ ਕਰਨ ਡਈ, ਤੁਸੀਂ ਖੁਦ ਵੱਖਰੇ ਹੋਣ ਡੇ ਜੇ, ਮਗਰ ਇਹ ਦਿਲੋਂ ਨਾ ਵੱਖਰੇ ਹੋਇਓ। ਸਮਾਨ ਲੈ ਕੇ ਵੱਖਰਾ ਕੇ ਪਕਾਓ ਖਾਓ, ਇੱਕੇ ਥਾਂ ਤੇ ਰਹੋ।
ਇੱਕ ਮਿੰਟ ਮੰਮੀ, ਉਹ ਵੀ ਸਾਡਾ ਘਰ ਆ ਨਾ, ਸਾਡਾ ਹੀ ਆ ਨਾ, ਅਸੀਂ ਉੱਥੇ ਰਹਿ ਸਕਦੇ ਆ ਨਾ।
ਹਾਂ, ਰਹਿ ਸਕਦੇ।
ਹਾਂ, ਅਸੀਂ ਫਿਰ ਵੀ ਪਿਆਰ ਨਾਲ ਜੇ ਰਹਿਣਾ ਚਾਹਾਂਗੇ ਨਾ, ਅਸੀਂ ਰਵਾਂਗੇ। ਅਸੀਂ ਰਹਿਣ ਨੂੰ ਤਿਆਰ ਆ, ਉਹ ਰਹਿਣ ਸਾਡੇ ਨਾਲ।
ਆਹ ਕੁੜੀ ਕਿਹਦੇ ਵਾਸਤੇ ਆਈ ਹੈ? ਆ ਮੈਨੂੰ ਦੱਸ ਜੋ, ਕਿਹਦੇ ਵਾਸਤੇ ਆਈ ਆ?
ਤੈਨੂੰ ਕਦੋਂ ਮਨਾ ਕੀਤਾ ਵਾ? ਜੇ ਇਹ ਭਰਾ ਘਰ ਰਹਿੰਦੀ ਆ, ਸਾਡੇ ਕੋਲ ਵੀ ਆਵੇ, ਉਧਰ ਹੀ
ਕਿਹਦੇ ਵਾਸਤੇ?
ਮੰਮੀ,
ਰਵੇ।
ਤੂੰ ਛੱਡ ਕੇ ਚੱਲੀ ਆ,
ਇਹਦੇ ਵਾਸਤੇ ਉਹ ਬੂਹੇ ਖੁੱਲੇ ਆ, ਇਹ ਜਦੋਂ ਮਰਜ਼ੀ ਆਵੇ ਜਾਵੇ, ਤੇ ਤੁਸੀਂ ਵੀ ਜਦੋਂ ਮਰਜ਼ੀ ਆਓ ਜਾਓ, ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ।
ਭਾਬੀ, ਮੈਂ ਤਾਂ ਅੱਗੇ ਉੱਥੋਂ ਦੁੱਖ ਦੀ ਮਾਰੀ ਇੱਥੇ ਆਈ ਸੀ, ਤੇ ਹੁਣ ਤੁਸੀਂ ਆਹ ਸਭ ਕੁਝ ਕਰਨ ਦੇ ਹੋ ਦੋਵੇਂ ਜਣੇ।
ਰਾਧਾ,
ਤੁਸੀਂ ਤਾਂ ਸਾਨੂੰ ਦੋਵਾਂ ਨੂੰ ਛੱਡ ਕੇ ਚੱਲ ਚਲੇ।
ਮੇਰਾ ਕੋਈ ਨਹੀਂ ਹੈਗਾ, ਦੱਸੋ।
ਅਸੀਂ ਤੈਨੂੰ ਕੁਛ ਨਹੀਂ ਕਿਹਾ ਬਾਊ, ਤੂੰ ਜਦੋਂ ਮਰਜ਼ੀ ਮੇਰੇ ਘਰ ਆ, ਜਿੰਨੇ ਦਿਨ ਮਰਜ਼ੀ ਰਹਿ, ਮੈਂ ਤੇਰੇ ਨਾਲ ਆ। ਤੇ ਮੰਮੀ ਤੁਸੀਂ ਵੀ ਜਿੱਥੇ ਤੁਹਾਡਾ ਦਿਲ ਕਰਦਾ ਹੈ ਤੁਸੀਂ ਉੱਥੇ ਰਹੋ, ਤੇ ਜੇ ਨਹੀਂ ਇੱਕ ਜਗ੍ਹਾ ਰਹਿਣਾ ਤੇ ਪੰਦਰਾਂ ਦਿਨ ਤੁਸੀਂ ਮੇਰੇ ਕੋਲ ਰਹੋ ਤੇ ਪੰਦਰਾਂ ਦਿਨ ਇੱਧਰ ਰਹੋ, ਇੱਕੋ ਜਿਹਾ ਰੱਖੋ।
ਨਾਲੇ ਮ ਨਾਲੇ ਮੰਮੀ ਕੋਈ ਪਤਾ ਨਹੀਂ ਆ, ਮੇਰੀ ਗੱਲ ਸੁਣੋ, ਕੋਈ ਪਤਾ ਨਹੀਂ ਦਾ ਮਨ ਮੇਰ ਪੈਣ ਦਾ। ਜੇ ਇੱਥੇ ਇਹਨਾਂ ਦੀ ਦੋਵਾਂ ਜਣਿਆਂ ਦੀ ਨਹੀਂ ਨਾ ਬਣਦੀ, ਇਕੱਠੇ ਰਹਿ ਕੇ ਜੋ ਦੂਰ ਰਹਿਣਗੇ ਨਾ, ਕੋਈ ਇਹਦਾ ਪਿਆਰ ਜਾਗ ਜੇ ਇਹਨਾਂ ਦਾ, ਕਿਤਾ ਆਪਣੇ ਲਈ ਚੰਗਾ ਹੋਵੇ, ਜਾ ਲੈਂਦੋ।
ਇਹੋ ਗੱਲ ਤੇ ਮੈਂ ਇਹੋ ਗੱਲ ਤੇ ਮੈਂ ਆਨੀ ਵੀ ਦਿਲੋਂ ਨਾ ਵੱਖਰੇ ਹੋਇਓ, ਉਹ ਤਰ੍ਹਾਂ ਵੱਖਰੇ ਹੋ ਜਾਓ, ਕੋਈ ਗੱਲ ਨੀ। ਦੁਨੀਆ ਸਾਰੀ ਵੱਖਰੀ ਹੁੰਦੀ ਵੀ ਮੇਰਾ ਉਹ ਵੀ ਮਕਾਨ ਹੈ, ਮੈਂ ਉਹ 'ਚ ਰਹਿੰਦੀ ਹਾਂ, ਤੇਰਾ ਆਹ ਮਕਾਨ, ਦੋਵੇਂ ਮਕਾਨ ਵਾਲੇ ਸਾਫ ਸੁਥਰੇ ਰਹਿਣਗੇ, ਕੰਮ ਕਾਰ ਹੁੰਦਾ ਰਹੂਗਾ। ਦਿਲੋਂ ਨਾ ਵੱਖਰੇ ਹੋਇਓ, ਭਰਾ ਭਰਾ ਨਾ ਟੁੱਟ ਜਾਇਓ, ਇਹ ਮੇਰਾ ਕਹਿਣਾ ਹੈ।
ਚਲੋ ਚਲ ਮੰਮੀ ਮੇਰੀ ਮੇਰੀ ਗੱਲ ਸੁਣੋ, ਮੈਨੂੰ ਦੱਸੋ ਚਾਬੀ ਦੇ ਦੋਗੇ ਨਾ ਮੈਨੂੰ ਉਹ ਘਰ ਦੀ?
ਇਹਨਾਂ ਦੀ ਮਾਂ ਨੂੰ ਵੀ ਭੁੱਲ ਜਾਇਓ। ਤੁਸੀਂ ਮੈਨੂੰ ਛੱਡ ਕੇ ਚੱਲੇ ਨੇ ਨਾ।
ਉਹ ਕਿੱਥੇ ਨਹੀਂ ਜਾਂਦੇ ਮੰਮੀ, ਤੇਰੇ ਕੋਲ ਹੀ ਅਸੀਂ। ਤੂੰ ਕਿਉਂ ਰੋਂਦੀ ਤੈਨੂੰ ਨਾਲ
ਮੈਂ ਤੇ ਕੁੜੀ ਤੁਹਾਡੇ ਆਸਰੇ ਤੇ ਲਿਆਂਦੀ ਸੀ ਵੀ ਇਸ ਕੁੜੀ ਦਾ ਕੁਛ ਸੋਚਣਾ, ਤੁਸੀਂ ਉਹਨੂੰ ਵੀ ਛੱਡ ਕੇ ਚੱਲੇ, ਮੈਨੂੰ ਵੀ ਛੱਡ ਕੇ ਚੱਲੇ ਜੀ।
ਨਹੀਂ ਮੰਮੀ, ਅਸੀਂ ਕਿਤੇ ਨਹੀਂ ਚੱਲੇ, ਅਸੀਂ ਇੱਥੇ ਹੀ ਆ ਬਸ ਤੁਹਾਡੇ ਕੋਲ।
ਉਹ ਕਿੱਥੇ ਨਹੀਂ ਮੰਮੀ, ਚੱਲ ਚੱਲੇ ਅਸੀਂ।
ਦਿਲ ਦੂਰ ਨਾ ਹੋਣ, ਮਕਾਨ ਦੀ ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਸਾਡੇ ਨਾਲ ਪਿਆਰ ਕਰੋਗੇ ਨਾ, ਅਸੀਂ ਹਮੇਸ਼ਾ ਤੁਹਾਡੇ ਕੋਲ ਆ। ਉਹ ਕਿਹੜਾ ਦੂਰ ਆ, ਇੱਥੋਂ ਨਿਕਲੋ ਤੇ ਉੱਥੇ ਵੜ ਜਾਓ, ਸਾਹਮਣੇ ਤੇ ਹੈਗਾ ਹੈ।
ਹਲੋ, ਚਾਬੀ ਅੰਦਰ ਆ, ਫੜ ਚਾਬੀ। ਮੈਨੂੰ ਕੁਛ ਨਹੀਂ ਚਾਹੀਦਾ, ਚਾਬੀ ਚੂਬੀ ਛਾਂਬੋ। ਮੈਨੂੰ ਕੋਈ ਚੀਜ਼ ਤੇ ਮੈਨੂੰ ਤੁਸੀਂ ਚਾਹੀਦੇ ਜੇ, ਸਾਰੇ ਰਲ ਕੇ ਰਹੋ ਬਸ, ਹੋਰ ਕੁਛ ਨਹੀਂ ਚਾਹੀਦਾ ਮੈਨੂੰ।
ਸਾਂਭੋ।
ਸੋਚੋ, ਸਾਨੂੰ ਦੋਵਾਂ ਮਾਵਾਂ ਧੀਆਂ ਨੂੰ ਤੁਸੀਂ ਛੱਡ ਕੇ ਚੱਲ ਚਲੇ ਜੇ, ਕੀ ਸੋਚ ਕੇ ਚੱਲੇ ਜੇ?